ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ Malwa Vision, ਮੈਂ ਨੀਟੂ ਲੋਹਾਰਾ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਜਗਰਾਉਂ ਵਿਖੇ। ਜਿਵੇਂ ਕਿ ਤੁਸੀਂ ਜਾਣਦੇ ਹੋ, ਕੱਲ ਅੰਮ੍ਰਿਤਪਾਲ ਮਹਿਰੋਂ ਵੱਲੋਂ ਅ, ਕੁਲਵੰਤ ਸਿੰਘ ਸਹੋਤਾ ਤੇ ਵੀਡੀਓ ਦੇ ਵਿੱਚ ਅ, ਨਾਂ ਲੈ ਕੇ ਇਲਜ਼ਾਮ ਲਾਏ ਗਏ ਸੀ। ਅਨ- ਅੱਜ ਉਹਨਾਂ ਅ, ਵੀਡੀਓ ਦੇ ਵਿੱਚ ਕਹੇ ਸ਼ਬਦਾਂ ਦਾ ਸਪਸ਼ਟੀਕਰਨ ਦੇਣ ਲਈ ਅ, ਕੁਲਵੰਤ ਸਿੰਘ ਸਹੋਤਾ ਨੇ ਪ੍ਰੈਸ ਕਾਨਫਰੰਸ ਬੁਲਾਈ ਹੈ ਤੇ ਉਸ ਕ- ਪ੍ਰੈਸ ਕਾਨਫਰੰਸ ਦੇ ਵਿੱਚ ਉਹ ਆਪਣਾ ਸਪਸ਼ਟੀਕਰਨ ਰੱਖਣਗੇ। ਕਰਾਂਗੇ ਉਹਨਾਂ ਨਾਲ ਗੱਲਬਾਤ।
ਸਭ ਤੋਂ ਪਹਿਲਾਂ ਤਾਂ ਸਾਰੇ ਹੀ ਸ਼ਾਂਤੀ ਪਸੰਦ, ਅਮਨ ਪਸੰਦ ਸੂਬਾ ਪੰਜਾਬ, ਪੂਰੇ ਦੇਸ਼ ਦੇ, ਦੁਨੀਆ ਦੇ ਲੋਕਾਂ ਨੂੰ ਮੈਂ ਅੱਜ ਇੱਥੇ ਇੱਕ ਸੱਚ ਤੋਂ ਜਾਣੂ ਕਰਵਾਉਣ ਲਈ ਇਕੱਤਰਿਤ ਹੋਇਆ। ਫਤਿਹ ਦੀ ਸਾਂਝ ਪਾਉਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖਿਆ ਪਿਛਲੇ ਦਿਨਾਂ ਦੇ ਅੰਦਰ ਇੱਕ ਬਹੁਤ ਹੀ ਜਿਹੜਾ ਮਸਲਾ ਭਖਿਆ ਹੋਇਆ ਚਰਨ ਘਾਟ ਵਾਲੇ, ਜੋ ਵੀ ਉੱਥੇ ਚੱਲ ਰਿਹਾ। ਮੈਂ ਪਹਿਲਾਂ ਵੀ ਲਿਖਿਆ ਉਹਦੇ ਬਾਰੇ ਦੇ ਵਿੱਚ ਵੀ ਮੈਂ ਕਿਸੇ ਵੀ ਗਲਤ ਇਨਸਾਨ ਦਾ, ਚਾਹੇ ਉਹ ਕਿਸੇ ਵੀ ਰੂਪ 'ਚ ਹੋਵੇ, ਮੈਂ ਉਹਦਾ ਹਮਾਇਤੀ ਨਹੀਂ ਆ, ਨਾ ਮੈਂ ਹਮਾਇਤ ਕਰਦਾ, ਨਾ ਅੱਜ ਤੱਕ ਕੀਤੀ ਆ। ਲੇਕਿਨ ਕੁਝ ਜਿਹੜੇ ਲੋਕ ਨੇ, ਮੈਂ ਕਹਾਂ ਗੁਰੂ ਬਾਣੇ ਦੇ ਅੰਦਰ ਅੱਜ ਉਹ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਕਰ ਰਹੇ ਨੇ। ਮੇਰੇ ਵਰਗੇ ਨੇਕ ਸ਼ਰੀਫ ਲੋਕਾਂ ਨੂੰ ਉਹਨਾਂ ਦਾ ਅਕਸ ਖਰਾਬ ਕਰ ਰਹੇ ਨੇ। ਮੈਂ ਤੁਹਾਨੂੰ ਸਾਰਿਆਂ ਨੂੰ ਆਪਣੇ ਬਾਰੇ ਦੱਸ ਦੇਵਾਂ, ਬਹੁਤੇ ਮੇਰੇ ਬਾਰੇ ਨਹੀਂ ਜਾਣਦੇ। ਉਸ ਤੋਂ ਪਹਿਲਾਂ ਮੈਂ ਸਮੁੱਚੇ ਮੀਡੀਆ ਦਾ ਵੀ ਧੰਨਵਾਦ ਕਰਦਾ ਵੀ ਤੁਸੀਂ ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਉਹ ਸੱਚ ਨੂੰ ਲੋਕਾਂ ਤੱਕ ਪਹੁੰਚਾਉਣਾ, ਦੁਨੀਆ ਤੱਕ ਪਹੁੰਚਾਉਣਾ। ਉਸ ਲਿਬਾਸ ਦੇ ਅੰਦਰ, ਜਿਹੜਾ ਗੁਰੂ ਦੇ ਲਿਬਾਸ ਦੇ ਅੰਦਰ ਇੱਕ ਬਹੁਤ ਸ਼ਾਤਰ ਦਿਮਾਗ ਆ, ਜਿਹੜਾ ਹਮੇਸ਼ਾ ਆਪਣੇ ਮਨਸੂਬਿਆਂ ਨੂੰ ਕਾਮਯਾਬ ਕਰਨ ਲਈ ਕਿਸੇ ਵੀ ਹੱਦ ਤੱਕ ਗਿਰ ਸਕਦਾ। ਕੱਲ੍ਹ ਉਹ ਕਿਸ ਤਰ੍ਹਾਂ ਗਿਰਿਆ, ਮੇਰੇ ਨਾਮ ਨੂੰ ਕਿਸ ਤਰ੍ਹਾਂ ਵਰਤਿਆ। ਮੈਂ ਰੰਗਰੇਟਾ ਕੁਲਵੰਤ ਸਿੰਘ ਸਹੋਤਾ, ਮੇਰੇ ਬਾਰੇ ਉਹਨੇ ਗੱਲ ਕੀਤੀ ਆ, ਮੇਰਾ ਨਾਮ ਲਿਆ ਵੀ ਮੈਂ ਕੋਈ ਸੌਦਾ ਕਰਵਾਇਆ। ਮੈਨੂੰ ਨਾ ਮੈਂ ਉਸ ਭੈਣ ਨੂੰ ਜਾਣਦਾ, ਨਾ ਮੇਰੀ ਭੈਣ ਨਾਲ ਗੱਲਬਾਤ ਹੋਈ ਸੀ। ਲੇਕਿਨ ਉਹਦੇ ਕੇਸ ਤੋਂ ਬਾਅਦ ਜਦੋਂ ਕੋਈ ਖਬਰਾਂ ਚੱਲੀਆਂ ਵੀ ਭੈਣ ਨਾਲ ਬਲਾਤਕਾਰ ਹੋਇਆ, ਤਾਂ ਉਹਦੀ ਕਿਸੇ ਨੇ ਬਾਂਹ ਨਹੀਂ ਫੜੀ। ਉਹ ਬਾਂਹ ਨਹੀਂ ਫ ਨਾ ਫੜਨ ਤੋਂ ਬਾਅਦ ਉਹ ਮੇਰੇ ਘਰੇ ਆਈ। ਮੈਨੂੰ ਉਹਨੇ ਬੇਨਤੀ ਕੀਤੀ, ਮੇਰੇ ਵੀਰ, ਮੈਂ ਫਸ ਚੁੱਕੀ ਹਾਂ, ਮੇਰੀ ਕੋਈ ਬਾਂਹ ਨਹੀਂ ਫੜਦਾ, ਮੈਂ ਕੁਆਰੀ ਕੁੜੀ ਹਾਂ, ਮੈਂ ਕਿਸੇ ਨੂੰ ਮੂੰਹ ਦਿਖਾਉਣ ਜੋਗਾ ਨਹੀਂ ਰਹੀ। ਮੈਂ ਉਹਨੂੰ ਕਿਹਾ ਵੀ ਭੈਣ ਮੇਰੀਏ, ਇਹ ਮੈਨੂੰ ਨਹੀਂ ਪਤਾ ਸੱਚ ਕੀ ਆ, ਪਰ ਮੈਂ ਤੈਨੂੰ ਇੱਕ ਗੱਲ ਦੱਸਦਾ ਵੀ ਆਪਣੇ ਮੁਲਕ ਦੇ ਅੰਦਰ ਭਾਰਤ ਦਾ ਕਾਨੂੰਨ ਸਭ ਤੋਂ ਵੱਡਾ। ਜੇ ਤੈਨੂੰ ਕੋਈ ਦੁੱਖ ਆ, ਤਕਲੀਫ ਆ, ਤਾਂ ਜਾ ਕੇ ਉਹ ਤੂੰ ਮਾਨਯੋਗ ਕੋਰਟ ਦੇ ਅੰਦਰ ਆਪਣਾ ਪੱਖ ਰੱਖ ਤੇ ਉੱਥੇ ਜਾ ਕੇ ਸੱਚ ਦੱਸ, ਤੈਨੂੰ ਜ਼ਰੂਰ ਇਨਸਾਫ ਮਿਲੂਗਾ। ਹੁਣ ਮੈਂ ਇੱਥੇ ਉਸ ਮਹਿਰੋਂ ਨੂੰ ਹੀ ਪੁੱਛਣਾ ਚਾਹੁੰਦਾ ਵੀ ਭਾਈ ਸਾਹਿਬ, ਜਦੋਂ ਕੁੜੀ ਤੇਰੇ ਕੋਲੇ ਗਈ ਸੀ, ਸਾਨੂੰ ਤਾਂ ਇਤਰਾਜ਼ ਨਹੀਂ ਹੋਇਆ, ਕੁੜੀ ਸਾਡੇ ਘਰੇ ਆਈ, ਅਸੀਂ ਉਹਨੂੰ ਰਾਹ ਪਾਤਾ, ਤੇ ਤੈਨੂੰ ਤਕਲੀਫ ਕਿਉਂ ਹੋਈ ਇਸ ਗੱਲ ਦੀ? ਦੂਜੀ ਗੱਲ, ਉਹ ਵਾਰ-ਵਾਰ ਗੱਲ ਕਰ ਰਿਹਾ ਕੋਈ ਲੈਣ ਦੇਣ ਦੀ, ਲੈਣ ਦੇਣ ਦੀ। ਸਾਨੂੰ ਜਦੋਂ ਉਸ ਗੱਲ ਦਾ ਪਤਾ ਹੀ ਨਹੀਂ, ਕੁੜੀ ਸਾਡੇ ਘਰੇ ਆਈ ਸੀ। ਮੈਂ ਕਹਿੰਦਾ ਅੱਜ ਮੀਡੀਆ ਰਾਹੀਂ ਵੀ ਇਹ ਕਹਿੰਦਾ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੇਰੇ ਘਰੇ ਆਈ, ਉਹਨੇ ਮੈਥੋਂ ਆ ਕੇ ਇਨਸਾਫ ਹੈਲਪ ਦੀ ਗੱਲ ਕੀਤੀ ਤਾਂ ਮੈਂ ਉਹਨੂੰ ਰਾਹ ਪਾਇਆ। ਜੇ ਕਿਸੇ ਬੰਦੇ ਨੂੰ ਰਾਹ ਪਾਉਣਾ ਗਲਤ ਆ ਤਾਂ ਉਹਦੇ ਲਈ ਮੇਰੇ ਲਈ ਮਾੜੀ ਗੱਲ ਆ। ਜੇ ਕਿਸੇ ਬੰਦੇ ਨੂੰ, ਦੁਖੀ ਬੰਦੇ ਨੂੰ ਇਨਸਾਨ ਦੀ ਮਦਦ ਕਰਨਾ ਚੰਗੀ ਗੱਲ ਆ ਤਾਂ ਮੈਂ ਮੈਂ ਚੰਗਾ ਕਰਮ ਕੀਤਾ, ਮੈਂ ਨੇਕ ਕਰਮ ਕੀਤਾ ਆ। ਸੋ ਮਹਿਰੋਂ ਸਾਹਿਬ ਹੋਰ ਵੀ ਬਹੁਤ ਸਾਰੀਆਂ ਗੱਲਾਂ ਕਰਦੇ ਨੇ ਕੁਲਵੰਤ ਸੋਰੇ ਬਸ ਸਹੋਤੇ ਬਾਰੇ ਵੀ ਮੈਨੂੰ ਉਹਨੇ ਥ੍ਰੈਟ ਕੀਤਾ। ਮੈਂ ਤੁਹਾਨੂੰ ਇਹ ਚੀਜ਼ ਦਾ ਜਿੰਦਾ ਜਾਗਦਾ ਸਬੂਤ ਦਿੰਨਾ। ਕਿਉਂ? ਕਿਉਂਕਿ ਇਹਨੇ ਮੈਨੂੰ ਸੋਲਾਂ ਤਰੀਕ ਨੂੰ, ਮੈਂ ਕਿਤੇ ਆਪਣੇ ਪਰਸਨਲ ਕੰਮ ਲਈ ਦਿੱਲੀ ਗਿਆ ਸੀ। ਦਿੱਲੀ ਜਾ ਕੇ ਜਦੋਂ ਮੈਂ ਰਸਤੇ 'ਚੋਂ ਆ ਰਿਹਾ ਸੀ ਤਾਂ ਮੈਨੂੰ ਇੱਕ ਕਾਲ ਆਉਂਦੀ ਆ ਚਾਰ ਵੱਜ ਕੇ ਗਿਆਰਾਂ ਮਿੰਟ ਤੇ, ਜਿਹੜੀ ਕਿ ਕਾਲ ਮੈਂ ਚੱਕ ਨਹੀਂ ਸਕਿਆ। ਕਾਲ ਨਾ ਚੱਕਣ ਤੋਂ ਬਾਅਦ ਮੈਂ ਵਾਪਸ ਕੀ ਕਰਦਾ ਆ, ਤੁਸੀਂ ਦੇਖ ਸਕਦੇ ਹੋ। ਮੈਂ ਮਿਸ ਕਾਲ ਵੀ ਤੁਹਾਨੂੰ ਦਿਖਾ ਦਿੰਦਾ ਜਦੋਂ ਮੈਨੂੰ ਮਿਸ ਕਾਲ ਆਈ ਆ ਇਹ। ਦੂਜੇ ਪਾਸੇ ਦਿਖਾਓ, ਇੱਕ ਦਿਖਾਉਣਾ, ਇੱਕ ਮਿੰਟ, ਇੱਕ ਮਿੰਟ, ਦਿਖਾਉਣਾ ਜੀ, ਦਿਖਾਉਣਾ, ਇੱਕ ਮਿੰਟ ਪਲੀਜ਼। ਮੈਨੂੰ ਮਿਸ ਕਾਲ ਆਉਂਦੀ ਆ, ਮੈਂ ਕਾਲ ਚੱਕ ਨਹੀਂ ਪਾਇਆ। ਬਾਅਦ ਚ ਮੈਂ ਬਾਹਰਲਾ ਨੰਬਰ ਕਰਕੇ, ਓਪਰਾ ਨੰਬਰ ਹੋਣ ਕਰਕੇ ਮੈਂ ਕੀ ਕੀਤਾ, ਮੈਸੇਜ ਪਾਉਣਾ ਮੈਂ ਇਸ ਕਾਲ ਦੇ ਉੱਪਰ, ਹੈਲੋ, ਹਾਂਜੀ, ਤੁਹਾਡੀ ਕਾਲ ਆਈ ਸੀ। ਤਾਂ ਮੈਨੂੰ ਚਾਰ ਵੱਜ ਕੇ ਉਨੱਤੀ ਮਿੰਟ ਤੇ ਦੁਬਾਰਾ ਕਾਲ ਆਉਂਦੀ ਆ, ਚਾਰ ਵੱਜ ਕੇ ਉਨੱਤੀ, ਤੁਸੀਂ ਦੇਖ ਸਕਦੇ ਹੋ। ਇੱਕ ਮੈਂ ਕਿਹਾ ਮਿੰਟ ਚੁਰੰਜਾ ਸੈਕਿੰਡ ਮੇਰੀ ਗੱਲ ਹੋ ਰਹੀ ਆ ਉਸ ਇਨਸਾਨ ਨਾਲ। ਮੈਨੂੰ ਨਹੀਂ ਪਤਾ ਇਨਸਾਨ ਕੌਣ ਸੀ, ਮੈਂ ਉਹਨੂੰ ਜਾਣਦਾ ਨਹੀਂ ਸੀ। ਆਵਾਜ਼ ਮੇਰੇ ਫੋਨ ਦੇ ਵਿੱਚ ਜਦੋਂ ਕੰਨਾਂ 'ਚ ਪਈ, ਮੈਨੂੰ ਸਿੱਧੀ ਗੱਲ ਇਹੀ ਸੀ, ਹਾਂ ਬਈ, ਅੱਜ ਕੱਲ੍ਹ ਤੂੰ ਬਹੁਤ ਸੌਦੇ ਕਰਾਉਣਾ ਆ, ਕਿੰਨੇ ਸੌਦਾ ਕਰਾਇਆ? ਮੈਂ ਕਿਹਾ, ਭਾਈ ਸਾਹਿਬ, ਕਿਹੜਾ ਸੌਦਾ? ਕਹਿੰਦਾ, ਹੁਣ ਤੂੰ ਭੁੱਲ ਗਿਆ ਬਾਬੇ ਵਾਲਾ ਸੌਦਾ। ਮੈਂ ਕਿਹਾ, ਮੈਂ ਕਿਸੇ ਕੰਜਰ ਬਾਬੇ ਦੀ ਹਮਾਇਤ ਨਹੀਂ ਕਰਦਾ। ਮੈਨੂੰ ਕਹਿੰਦਾ, ਤੂੰ ਦਿੱਲੀਓਂ ਆ ਰਿਹਾ? ਮੈਂ ਕਿਹਾ, ਹਾਂ ਆ ਰਿਹਾ। ਤੈਨੂੰ ਰਾਸਤੇ 'ਚ ਮਿਲਣਾ, ਤੇਰਾ ਹਿਸਾਬ ਕਿਤਾਬ ਲਾਉਣਾ। ਮੈਂ ਕਿਹਾ, ਆ ਜਾ, ਕਿੱਥੇ ਮਿਲਣਾ, ਮੈਨੂੰ ਮਰਜ਼ੀ ਮਿਲ ਲਾ। ਹੁਣ ਉਹਨੇ ਕੱਲ੍ਹ ਇਸ ਗੱਲ ਨੂੰ ਇਕਬਾਲ ਕਰ ਲਿਆ ਵੀ ਜਿਹੜਾ ਫੋਨ ਕੀਤਾ ਸੀ ਉਹਨੇ ਕੀਤਾ ਸੀ। ਮੈਂ ਮੀਡੀਆ ਰਾਹੀਂ ਦੱਸਣਾ ਚਾਹੁੰਦਾ ਵੀ ਅੰਮ੍ਰਿਤਪਾਲ, ਤੇਰੀ ਇੱਕ ਫਿਤਰਤ ਰਹੀ ਆ, ਤੂੰ ਹਮੇਸ਼ਾ ਕਾਨੂੰਨ ਨੂੰ, ਪੁਲਿਸ ਨੂੰ, ਸਰਕਾਰ ਨੂੰ, ਅੱਜ ਤੇਰੀ ਵੀਡੀਓ ਸਾਰਿਆਂ ਨੇ ਦੇਖੀ ਆ, ਤੈਨੂੰ ਸਰਕਾਰ ਤੇ ਭਰੋਸਾ ਨਹੀਂ, ਕਾਨੂੰਨ ਤੇ ਭਰੋਸਾ ਨਹੀਂ, ਪੁਲਿਸ ਪ੍ਰਸ਼ਾਸਨ ਤੇ ਭਰੋਸਾ ਨਹੀਂ, ਮਾਨਯੋਗ ਸ਼੍ਰੋਮਣੀ ਕਮੇਟੀ ਤੇ ਭਰੋਸਾ ਨਹੀਂ, ਤੇ ਫਿਰ ਤੈਨੂੰ ਭਰੋਸਾ ਕਿਹਤੇ ਆਊਗਾ? ਇਹਦਾ ਮਤਲਬ ਸਾਰੀ ਦੁਨੀਆ ਜਿਹੜੀ ਆ, ਪ੍ਰਸ਼ਾਸਨ ਵੀ ਝੂਠਾ, ਕਾਨੂੰਨ ਵੀ ਝੂਠਾ, ਮਾਨਯੋਗ ਸਾਡੀ ਸ਼੍ਰੋਮਣੀ ਕਮੇਟੀ ਵੀ ਝੂਠੀ, ਤੂੰ ਇਕੱਲਾ ਸੱਚਾ ਹੋ ਗਿਆ। ਇਸ ਕਰਕੇ ਮੈਂ ਅੱਜ ਸਿੱਖ ਜਗਤ ਨੂੰ ਵੀ ਬੇਨਤੀ ਕਰਦਾ ਵੀ ਜਿਹੜਾ ਇਹ ਲਿਬਾਸ ਦੇ ਅੰਦਰ ਇਨਸਾਨ ਆ, ਇਹਦੀ ਸੋਚ ਕੀ ਆ। ਹਮੇਸ਼ਾ ਇੱਥੇ ਹੋਰ ਵੀ ਮੇਰੇ ਕੋਲ ਇੱਕ ਵੀਰ ਖੜਾ ਜਿਹਦੇ ਚਾਰ ਫੋਨ ਖੋਲੇ, ਫੋਨ ਖੋਹੰਦਾ, ਆਪਣੀ ਫੇਮਸ ਲੈਣ ਲਈ ਆਪਣੀ ਆਈਡੀਆ ਉਹਨਾਂ ਦੀਆਂ ਚਲਾਉਂਦਾ। ਤੁਸੀਂ ਵੀ ਦੇਖਿਆ, ਜੇ ਬਾਬੇ ਨੇ ਗਲਤ ਕਰਮ ਕੀਤਾ ਤਾਂ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ, ਅਸੀਂ ਇਹਦੇ ਹੱਕ 'ਚ ਆ। ਮੈਂ ਇੱਕ ਧੀ ਦਾ ਬਾਪ ਆ, ਮੈਂ ਇੱਕ ਭੈਣ ਦਾ ਭਰਾ ਆ, ਇਹ ਕਿਸੇ ਨਾਲ ਵੀ ਹੋ ਸਕਦਾ ਆ। ਪਰ ਮੈਂ ਤੁਹਾਨੂੰ ਜਿਹੜੀ ਸਭ ਤੋਂ ਮੈਨੂੰ ਗੱਲ ਦੁੱਖ ਲੱਗਦੀ ਆ, ਇਹ ਕੁਲਵੰਤ ਸਹੋਤੇ ਬਾਰੇ ਗੱਲਾਂ ਕਰਦਾ ਵੀ ਮੈਂ ਉਸ ਕੁੜੀ ਦੀ ਮਦਦ ਕੀਤੀ ਆ।
ਅਬ ਨਹੀਂ ਸੋਸ਼ਲ ਵੈਲਫੇਅਰ ਸੁਸਾਇਟੀ, ਤੁਸੀਂ ਨੈਟ ਤੇ ਜਾਓ, ਹਜ਼ਾਰਾਂ ਕੁੜੀਆਂ ਦੇ ਮੈਂ ਘਰ ਵਸਾਏ ਨੇ, ਉਹਦੇ ਵਿੱਚ ਮੈਂ ਨੈਸ਼ਨਲ ਚੀਫ ਐਡਵਾਈਜ਼ਰ ਰਿਹਾ। ਇਨਕਲਾਬੀ ਪੇਰੈਂਟਸ ਐਸੋਸੀਏਸ਼ਨ ਪੰਜਾਬ, ਲੱਖਾਂ ਬੱਚਿਆਂ ਦੀ ਅਸੀਂ ਮਦਦ ਕੀਤੀ ਆ, ਉਹਦਾ ਮੈਂ ਪੰਜਾਬ ਦਾ ਮੈਂਬਰ ਆ। ਸੈਂਟਰ ਬਾਲਮੀਕ ਸਭਾ ਇੰਡੀਆ, ਉਹਦਾ ਪ੍ਰੈਸ ਸਕੱਤਰ ਪੰਜਾਬ ਕੁਲਵੰਤ ਸਿੰਘ ਸਹੋਤਾ। ਰੰਗਰੇਟਾ ਦਲ ਪੰਜਾਬ ਦਾ ਪ੍ਰੈਸ ਸਕੱਤਰ ਆ ਮੈਂ। ਹੋਰ ਮੈਂ ਕਿਹੜੇ ਕਿਹੜੇ ਤੁਹਾਨੂੰ ਉਹਦੇ ਗਿਣਾਵਾਂ ਵੀ ਜਿਹੜੇ ਕਿ ਮੈਨੂੰ ਵਾਹਿਗੁਰੂ ਦੇ ਆਪਣੀ ਕਿਰਪਾ ਦੇ ਨਾਲ ਬਖਸ਼ੇ। ਉੱਨੀ ਸੌ ਮਹਿਰੋਂ ਸਾਹਿਬ, ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦਾ। ਮਹਿਰੋਂ, ਤੂੰ ਤਾਂ ਤਿੰਨ ਸਾਲ ਹੋਇਆ ਇਸ ਫੀਲਡ 'ਚ ਆਇਆ, ਮੈਂ ਉੱਨੀ ਸੌ ਬਾਨਵੇਂ ਦਾ ਸਮਾਜ ਦੀ ਸੇਵਾ ਕਰ ਰਿਹਾ, ਲੋਕਾਂ ਦੀ ਸੇਵਾ ਕਰ ਰਿਹਾ। ਕੁਲਵੰਤ ਸਹੋਤੇ ਤੇ ਅੱਜ ਇੱਕ ਦਾਗ ਵੀ ਹੈ ਨਹੀਂ ਵੀ ਇੱਕ ਰੁਪਏ ਦਾ ਮੈਂ ਕਿਸੇ ਨਾਲ ਹੇਰ ਫੇਰ ਕੀਤੀ ਹੋ, ਜਾਂ ਮੇਰੀ ਭੈਣ ਜਾਂ ਮੇਰਾ ਭਰਾ ਜਾਂ ਬਜ਼ੁਰਗ ਇਹ ਗੱਲ ਕਵੇ ਵੀ ਮੈਂ ਇੱਕ ਰੁਪਿਆ ਵੀ ਅੱਜ ਵੀ ਕਿਸੇ ਤੋਂ ਲਿਆ ਇਸ ਗੱਲ ਦਾ। ਅੱਜ ਉਹ ਬੰਦਾ ਜਿਹੜਾ ਉਹਨੂੰ ਫੋਨ ਕਰ ਰਿਹਾ, ਮੈਂ ਅੱਜ ਤੁਹਾਡੇ ਥਰੂ ਮੰਗ ਕਰਦਾ ਵੀ ਉਹ ਬੰਦਾ ਵੀ ਟਰੇਸ ਹੋਣਾ ਚਾਹੀਦਾ, ਟਰੇਸ ਹੋ ਕੇ ਉਹ 'ਤੇ ਵੀ ਕਾਰਵਾਈ ਹੋਣੀ ਚਾਹੀਦੀ ਆ। ਹੋ ਸਕਦਾ ਕੋਈ ਮੇਰਾ ਨਜ਼ਦੀਕੀ ਹੋਵੇ, ਇਹਦੇ ਨਾਲ ਰਲਿਆ ਹੋਵੇ, ਰਲ ਕੇ ਇਹ ਕਾਰਵਾਈ ਨੂੰ ਕਰਦੇ ਹੋਣ। ਇੱਕ ਹੋਰ ਦੁੱਖ ਵਾਲੀ ਗੱਲ, ਅੱਜ ਬਾਬੇ ਨੇ ਰੇਪ ਕੀਤਾ, ਉਸ ਸਲਾਖਾਂ ਦੇ ਪਿੱਛੇ ਆ। ਕਾਨੂੰਨ ਦਾ ਕੰਮ ਆ ਉਹਨੂੰ ਸਜ਼ਾ ਦੇਣਾ, ਗੁਰੂ ਗ੍ਰੰਥ ਸਾਹਿਬ ਜੀ ਦਾ ਕੰਮ ਆ ਉਹਨਾਂ ਨੂੰ ਸਜ਼ਾ ਦੇਣਾ। ਲੇਕਿਨ ਦੁੱਖ ਵਾਲੀ ਗੱਲ ਅੱਜ ਉਹ ਭੈਣਾਂ ਦਾ ਹਰ ਰੋਜ਼ ਤੁਸੀਂ ਸੋਸ਼ਲ ਮੀਡੀਆ ਤੇ ਇਹ ਬੰਦਾ ਰੇਪ ਕਰਦਾ, ਹਰ ਰੋਜ਼ ਵੀਡੀਓ ਪਾ ਕੇ ਰੇਪ ਕਰਦਾ, ਜਿਹੜੀ ਸਾਡੇ ਪੰਜਾਬ ਦੇ ਲੋਕਾਂ ਲਈ ਬਹੁਤ ਦੁਖਦਾਈ ਗੱਲ ਆ, ਸ਼ਰਮਨਾਕ ਗੱਲ ਹੈ। ਇਹਨੂੰ ਸ਼ਰਮ ਹੋਣੀ ਚਾਹੀਦੀ ਹੈ ਇਸ ਇਨਸਾਨ ਨੂੰ ਵੀ ਜੇ ਤੇਰਾ ਸਵਾਰਥ ਨਹੀਂ ਪੂਰਾ ਹੋਇਆ, ਤੂੰ ਅੱਜ ਹਰ ਰੋਜ਼ ਵੀਡੀਓ ਪਾ ਪਾ ਕੇ ਧੀਆਂ ਭੈਣਾਂ ਦੇ ਰੇਪ ਕਰੇਗਾ। ਕੁਲਵੰਤ ਸਹੋਤੇ ਨੇ ਆਪਰੇਸ਼ਨ ਕੀਤੇ ਆ, ਅਸੀਂ ਲੋਕਾਂ ਦੇ ਘਰ ਵਸਾਇਆ ਧੀਆਂ ਦਾ, ਧੀਆਂ ਨੂੰ ਕਦੀ ਉਜਾਗਰ ਨਹੀਂ ਕੀਤਾ ਇਸ ਤਰ੍ਹਾਂ, ਉਹਨਾਂ ਦਾ ਸੋਸ਼ਲ ਮੀਡੀਆ ਤੇ ਜਲੂਸ ਨਹੀਂ ਕੱਢਿਆ। ਜਿਹੜੇ ਗੁਰੂ ਦੇ ਅਸਲੀ ਸਿੱਖ ਹੁੰਦੇ ਆ, ਪਹਿਲੀ ਗੱਲ ਤੁਸੀਂ ਕੱਲ੍ਹ ਦੇਖਿਆ ਕਿਸ ਤਰ੍ਹਾਂ ਨੌਟੰਕੀ ਕਰ ਰਿਹਾ ਸੀ, ਉਹ ਰੋ ਰਿਹਾ ਸੀ। ਗੁਰੂ ਸਾਹਿਬ ਨੇ ਤਾਂ ਨੌ ਆਪਦੇ ਪਰਿਵਾਰ ਦੇ ਜੀ ਵਾਰ ਕੇ ਇੱਕ ਹੰਝੂ ਨਹੀਂ ਸਿੱਟਿਆ, ਤੂੰ ਕਿਹੜਾ ਗੁਰੂ ਦਾ ਸਿੱਖ ਹੋ ਗਿਆ ਬਈ? ਮੈਂ ਤੈਨੂੰ ਸਿੱਖ ਹੀ ਨਹੀਂ ਮੰਨਦਾ। ਜਿੰਨੇ ਵੀ ਅੱਜ ਤੱਕ ਸਿੱਖ ਗੁਰੂਆਂ ਦੀ ਸਾਡਿਆਂ ਦੀ ਮਦਦ ਕੀਤੀ ਆ ਮੁਸਲਮਾਨਾਂ ਨੇ, ਉਹਨਾਂ ਨੇ ਆਪਣਾ ਧਰਮ ਨਹੀਂ ਬਦਲਿਆ। ਇਹ ਮੈਨੂੰ ਪਤਾ ਲੱਗਿਆ ਭਰੋਸੇਯੋਗ ਸੂਤਰਾਂ ਤੋਂ ਵੀ ਇਹ ਧਰਮ ਬਦਲ ਕੇ ਆਇਆ ਹੋਇਆ ਸਿੱਖ ਬਣਿਆ ਹੋਇਆ ਬਾਣੇ ਦੇ ਅੰਦਰ ਆ। ਇਹਦੇ ਬਾਣੇ ਦੇ ਅੰਦਰ ਦੀਆਂ ਕਰਤੂਤਾਂ ਦਿਨੋਂ ਦਿਨ ਬਾਹਰ ਆ ਰਹੀਆਂ ਨੇ, ਹੋਰ ਵੀ ਆਉਣਗੀਆਂ, ਕਿਉਂਕਿ ਇੱਕ ਤੂੰ ਸ਼ਰੀਫ ਇਨਸਾਨ ਨੂੰ ਅੱਜ ਅੱਜ ਇਹਨੇ ਪੁਲਿਸ ਨੂੰ ਵੀ ਬਦਨਾਮ ਕੀਤਾ ਆ। ਮੇਰੀ ਪੁਲਿਸ ਨਾਲ ਗਾਂਢ ਸਕ, ਮੈਂ ਮੀਡੀਆ ਰਾਹੀਂ ਦੱਸਣਾ ਚਾਹੁੰਦਾ, ਜਸਜੋਤ ਜੀ ਜਦੋਂ ਦੇ ਇੱਥੇ ਆਏ ਨੇ, ਮੇਰੀ ਉਹਨਾਂ ਨਾਲ ਕੋਈ ਮੀਟਿੰਗ ਨਹੀਂ ਹੋਈ ਅੱਜ ਤੱਕ। ਇੱਕ ਮੈਂ ਹੋਰ ਵੀ ਤੈਨੂੰ ਗੱਲ ਦੱਸ ਦੇਵਾਂ ਵੀ ਮੇਰੇ ਪਰਿਵਾਰ ਦੀ ਕੀ ਦੇਣਾ ਸਮਾਜ ਨੂੰ, ਇਸ ਦੇਸ਼ ਨੂੰ, ਸੂਬੇ ਨੂੰ। ਅੱਜ ਜੇ ਸੂਬਾ ਤਰੱਕੀ ਤੇ ਆ, ਜਾਂਚ ਮਹਿਰੋਂ ਤੂੰ ਮੀਡੀਆ ਦੇ ਵਿੱਚ ਇਹ ਗੱਲਾਂ ਕਰਦਾ ਆ, ਸੋਸ਼ਲ ਮੀਡੀਆ ਦਾ ਯੂਜ਼ ਕਰਦਾ ਆ, ਤਾਂ ਮੇਰੇ ਫਾਦਰ ਸਾਹਿਬ ਨੇ ਇਸ ਪੰਜਾਬ ਦੇ ਲਈ ਆਪਣਾ ਖੂਨ ਡੋਲ੍ਹਿਆ, ਸ਼ਹੀਦੀ ਦਿੱਤੀ ਆ। ਮੈਂ ਉਸ ਆਪਦੇ ਪਿਓ ਦਾ ਬੱਚਾ ਆ। ਮੈਂ ਆਪਣੇ ਪਿਓ ਦੀ ਕਦੇ ਵੀ ਅਣਖ ਨੂੰ, ਉਹਦੀ ਇੱਜ਼ਤ ਨੂੰ ਅੱਜ ਤੱਕ ਦਾਗ ਨਹੀਂ ਲੱਗਣ ਦਿੱਤਾ। ਸੇਵਾ ਕਰਦੇ ਹੋਏ ਜਿੰਨਾ ਵੀ ਕੰਮ ਕੀਤਾ ਵਿਦਆਊਟ ਐਨੀ ਇੰਟਰਸਟ, ਬਿਨਾਂ ਕਿਸੇ ਲਾਲਚ ਦੇ, ਲੋਭ ਦੇ, ਡਰ ਦੇ, ਭੈ ਦੇ। ਅੱਜ ਮੈਂ ਤੁਹਾਡੇ ਸਾਹਮਣੇ ਪ੍ਰੈਸ ਕਾਨਫਰੰਸ ਕਰ ਰਿਹਾ, ਮੈਨੂੰ ਕੋਈ ਦਬਾਅ ਨਹੀਂ, ਕੋਈ ਡਰ ਨਹੀਂ, ਕੋਈ ਮੈਨੂੰ ਲਾਲਚ ਨਹੀਂ। ਮੈਂ ਚਾਹੁੰਦਾ ਵੀ ਉਹ ਸੱਚਾਈ, ਜਿਹੜਾ ਇਹ ਝੂਠ ਬੋਲਦਾ, ਬਾਰ-ਬਾਰ ਕੁਲਵੰਤ ਸਿੰਘ ਸਹੋਤੇ ਦਾ ਨਾਮ ਲੈ ਕੇ ਬਦਨਾਮ ਕਰ ਰਿਹਾ, ਆਪਣੇ ਆਪ ਨੂੰ ਸੇਫ ਕਰ ਰਿਹਾ, ਕਿਉਂਕਿ ਫਸ ਚੁੱਕਿਆ ਮੈਨੂੰ ਇਹ ਧਮਕੀ ਦੇ ਕੇ। ਕਿਸੇ ਤੁਸੀਂ ਸ਼ਰੀਫ ਬੰਦੇ ਨੂੰ ਇੱਥੇ ਜੀਣ ਦਾ ਹੱਕ ਆ, ਇਹ ਜੰਗਲ ਰਾਜ ਨਹੀਂ ਹੈਗਾ ਵੀ ਜੋ ਤੂੰ ਕਹੇਂਗਾ ਉਹ ਹੋਊਗਾ ਇੱਥੇ, ਐਦਾਂ ਦੀਆਂ ਗੱਲਾਂ ਨਹੀਂ ਹੈਗੀਆਂ। ਇਸ ਕਰਕੇ ਮੈਂ ਇਹਦੇ ਖਿਲਾਫ ਕੰਪਲੇਂਟ ਪਾਈ ਸੀ, ਇਹਨੂੰ ਪਤਾ ਸੀ ਮੈਂ ਫਸ ਗਿਆ, ਹੁਣ ਮੇਰੇ ਤੇ ਕਾਰਵਾਈ ਹੋਣੀ ਆ। ਇਹਨੇ ਆਪਦੇ ਕੱਲ੍ਹ।
ਆਪੇ ਆਪ ਕਬੂਲ ਕਰ ਲਿਆ ਵੀ ਜਿਹੜਾ ਕੁਲਵੰਤ ਸਿੰਘ ਸਹੋਤਾ ਮੈਨੂੰ ਕਰਦਾ, ਇਹ ਸਬੂਤ ਦੇਵੇ। ਅੱਜ ਪੁਲਿਸ ਕੋਲ ਇੰਨੀ ਟੈਕਨੋਲੋਜੀ ਆ, ਜਿਹੜਾ ਮੈਂ ਨੰਬਰ ਫਲੈਸ਼ ਆਊਟ ਕੀਤਾ ਆ ਤੁਹਾਨੂੰ, ਵਿਦੇਸ਼ ਦਾ ਨੰਬਰ ਆ, ਕਿਹਦੇ ਕੋਲੇ ਚੱਲਦਾ, ਕਿਹੜੇ ਮੋਬਾਈਲ ਚੱਲਦਾ ਆ, ਪੁਲਿਸ ਦਾ ਇੱਕ ਮਿੰਟ ਦਾ ਕੰਮ ਆ, ਪੁਲਿਸ ਖੋਜ ਕਰ ਸਕਦੀ ਆ ਵੀ ਕੁਲਵੰਤ ਸਹੋਤੇ ਕੋਲੇ ਚੱਲਦਾ ਆ ਜਾਂ ਮਹਿਰੋਂ ਕੋਲੇ ਚੱਲਦਾ, ਕਿਹਦੇ ਕੋਲੇ ਚੱਲਦਾ ਆ। ਇਸ ਕਰਕੇ ਇਹ ਜਿਹੜੀਆਂ ਘਿਨਾਉਣੀਆਂ ਹਰਕਤਾਂ ਕਰ ਰਿਹਾ, ਅੱਜ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰ ਰਿਹਾ, ਪੰਜਾਬ ਦਾ ਮਾਹੌਲ ਖਰਾਬ ਕਰ ਰਿਹਾ। ਮੈਂ ਕੋਰਾ ਲਿਖਿਆ ਵੀ ਇਹੋ ਜਿਹੇ ਲੋਕਾਂ ਦੇ ਖਿਲਾਫ ਜਿਹੜੀ ਆ ਪ੍ਰਸ਼ਾਸਨ ਨੂੰ ਸਖਤ ਤੋਂ ਸਖਤ ਕਾਰਵਾਈ ਆ ਕਰਨੀ ਚਾਹੀਦੀ ਆ, ਕਰਕੇ ਇਹਨੂੰ ਜਲਦੀ ਤੋਂ ਜਲਦੀ ਸਲਾਖਾਂ ਪਿੱਛੇ ਦੇਣਾ ਚਾਹੀਦਾ ਆ। ਕਿਉਂਕਿ ਅੱਜ ਕੱਲ੍ਹ ਦੀ ਤੁਸੀਂ ਇਹਦੀ ਵੀਡੀਓ ਦੇਖੋ, ਪਿੱਛੇ ਜਿਹੜੇ ਇਹਨੇ ਸ਼ਬਦ ਵਰਤੇ ਆ, ਪੰਜਾਬ ਦੇ ਨੌਜਵਾਨੀ ਨੂੰ ਕਿਸ ਤਰ੍ਹਾਂ ਉਕਸਾਇਆ ਆ ਵੀ ਤੁਸੀਂ ਜੋ ਮਰਜ਼ੀ ਜੋ ਮਰਜ਼ੀ ਗਲਤ ਕੰਮ ਕਰੋ, ਸਰਕਾਰ ਦੇ ਖਿਲਾਫ ਕਰੋ, ਪੁਲਿਸ ਦੇ ਖਿਲਾਫ ਕਰੋ, ਆਮ ਲੋਕਾਂ ਦੇ ਖਿਲਾਫ ਕਰੋ, ਇਹਨੂੰ ਰੋਕਣ ਵਾਲਾ ਕੋਈ ਨਹੀਂ ਹੈਗਾ, ਕਹਿੰਦਾ ਮੈਂ ਦੇਖ ਲੂੰਗਾ। ਦੇਖੋ ਤੁਸੀਂ ਅੱਜ ਇਸ ਇਕੱਲੇ ਬੰਦੇ ਨੇ ਆਪਣੇ ਨਿੱਜੀ ਸਵਾਰਥਾਂ ਦੇ ਲਈ ਜੰਗਲ ਰਾਜ ਬਣਾਇਆ ਹੋਇਆ ਪੂਰਾ। ਦੇਖੋ ਤੁਸੀਂ ਕਿਸ ਤਰ੍ਹਾਂ ਇਹ ਘਰਾਂ 'ਚ ਜਾਂਦਾ ਹੈ ਰਾਤ ਨੂੰ, ਕਿਸੇ ਦੇ ਉਹਨਾਂ ਨੂੰ ਡਰਾਉਂਦਾ ਆ, ਧਮਕਾਉਂਦਾ ਆ। ਇੱਥੇ ਵਿਚਾਰੇ ਗਰੀਬ ਲੋਕ ਆ, ਬੋਲਦੇ ਨਹੀਂ। ਦੇਖਿਆ ਆਪਾਂ ਬਹੁਤ ਸਾਰੀਆਂ ਆਉਣ ਵਾਲੇ ਸਮੇਂ ਦੇ ਅੰਦਰ ਬਹੁਤ ਸਾਰੇ ਲੋਕ ਆ ਜਿਹੜੇ ਹੋਰ ਵੀ ਜਿਹੜੀਆਂ ਵੀਡੀਓ ਹੈਗੀਆਂ ਤੁਹਾਡੇ ਨਾਲ ਜਨਤਕ ਕਰਾਂਗੇ, ਬਹੁਤ ਕੁਝ ਜਿਨ੍ਹਾਂ ਦੇ ਘਰੇ ਜਾ ਕੇ ਨੇ ਕਿਸ ਤਰ੍ਹਾਂ ਧਮਕੀਆਂ ਦਿੱਤੀਆਂ ਆ। ਮੈਂ ਇੱਕ ਵਾਰੀ ਫੇਰ ਕਹੂੰਗਾ, ਸਮੁੱਚੇ ਮੀਡੀਆ ਦਾ ਬਹੁਤ ਬਹੁਤ ਆਭਾਰੀ ਰਹੂੰਗਾ, ਤੁਹਾਨੂੰ ਤੁਸੀਂ ਬਹੁਤ ਵੱਡੀ ਗਿਣਤੀ 'ਚ ਆ ਕੇ ਅੱਜ ਜਿਹੜੀ ਇਹ ਵੀਡੀਓ ਆ, ਜਿਹੜਾ ਗੁਰੂ ਬਾਣੀ ਦੇ ਵਿੱਚ ਇੱਕ ਸ਼ਾਤਰ ਦਿਮਾਗ ਪਹਿਲਾਂ ਹੀ ਆਪਣੀ ਹਰੇਕ ਚੀਜ਼ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰਦਾ ਵੀ ਜੇ ਤੂੰ ਭਾਈ ਤੈਨੂੰ ਇਹ ਅਧਿਕਾਰ ਕਿਹਨੇ ਦਿੱਤਾ, ਮੈਂ ਪੁੱਛਣਾ ਚਾਹੁੰਦਾ, ਕਾਨੂੰਨ ਬਣਿਆ ਹੋਇਆ ਭਾਰਤ ਦੇ ਅੰਦਰ, ਜੇ ਕੋਈ ਕ੍ਰਾਈਮ ਕਰਦਾ, ਅਸੀਂ ਕਰਦੇ ਹਾਂ ਸਟਿੰਗ ਆਪਰੇਸ਼ਨ, ਅਸੀਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕਰਦੇ ਹਾਂ, ਹਮੇਸ਼ਾ ਦਾਇਰੇ 'ਚ ਰਹਿ ਕੇ ਕੀਤੇ ਆ। ਕਾਨੂੰਨ ਤੋਂ ਵੱਡਾ ਹੋ ਗਿਆ, ਜੇ ਕਾਨੂੰਨ ਦੇ ਦਾਇਰੇ ਤੋਂ ਬਾਹਰ ਜਾ ਫਿਰ ਡਰਦਾ ਵੀ ਕਿਉਂ ਆ? ਫਿਰ ਪਰਚੇ ਤਾਂ ਹੋਣਗੇ ਵੀ ਜੇ ਤੂੰ ਕਾਨੂੰਨ ਨੂੰ ਹੱਥ 'ਚ ਲਵੇਂਗਾ, ਜਾਂ ਤਾਂ ਕਾਨੂੰਨ ਨੂੰ ਹੱਥ 'ਚ ਨਾ ਲੈ, ਕਾਨੂੰਨ ਕਾਨੂੰਨ ਦਾ ਸਹਾਰਾ ਲੈ ਕੇ ਕਰ।
ਕੁਲਵੰਤ ਜੀ, ਇੱਕ ਚਲੋ ਲੰਮੀ ਹੋ ਗਈ ਤੁਹਾਡੀ, ਇਹ ਵਧੀਆ ਗੱਲ ਹੈ, ਬਹੁਤ ਵਧੀਆ ਗੱਲਾਂ ਕਰੀ। ਇੱਕ ਨਾ ਤੁਸੀਂ ਸ਼ੁਰੂ ਦੇ ਵਿੱਚ ਕਹਿੰਦੇ ਸੀ ਵੀ ਕੁੜੀ ਪਹਿਲਾਂ ਉਹਦੇ ਕੋਲੇ ਉਹਦੇ ਟੱਚ 'ਚ ਹੋ ਹੋ ਗਈ, ਮਤਲਬ ਉਹ ਕੁੜੀ ਹੁਣ ਫਿਰ ਸੋਨੂੰ ਆ ਕੇ ਮਿਲੇ ਉਹ ਜਾਂ ਕੀ, ਉਹਦੇ ਬਾਰੇ ਦੱਸੋ, ਕਿਉਂਕਿ ਮਤਲਬ ਜਿਹੜੀ ਚਰਚਾ ਮੇਨ ਉਸ ਤੇ ਹੈ।
ਬਿਲਕੁਲ। ਮੈਂ ਦੱਸਦਾ ਜੀ, ਉਸ ਉਸ ਕੁੜੀ ਨੇ, ਮੈਂ ਦੱਸਦਾ, ਉਹ ਕੁੜੀ ਉਹ ਕੁੜੀ ਉਹ ਕੁੜੀ ਨੇ ਮੈਨੂੰ ਆ ਕੇ ਦੱਸਿਆ, ਵੀਰੇ ਮੈਂ ਫਸ ਚੁੱਕੀ ਆ, ਵੀ ਗੱਲ ਇਹ ਸੱਚ ਨਹੀਂ।
ਠੀਕ ਹੈ ਜੀ।
ਮੈਂ ਉਹਨੂੰ ਨਹੀਂ ਪੁੱਛਿਆ ਸੱਚ ਕੀ ਆ, ਮੈਂ ਕਿਹਾ ਪੁੱਤਰ ਮੈਂ ਤੇਥੋਂ ਸੱਚ ਨਹੀਂ ਪੁੱਛਣਾ, ਸੱਚ ਕੀ ਹੈ ਨਹੀਂ ਹੈ, ਤੂੰ ਮੇਰੇ ਕੋਲੇ ਆਈ ਆ ਦੱਸ। ਕਹਿੰਦੀ ਵੀਰੇ ਮੈਂ ਫਸ ਚੁੱਕੀ ਆ, ਮੈਂ ਹਰ ਰੋਜ਼ ਮੇਰਾ ਰੇਪ ਹੋ ਰਿਹਾ ਸੋਸ਼ਲ ਮੀਡੀਆ ਦੇ ਉੱਪਰ ਹਰ ਰੋਜ਼, ਮੈਂ ਕੀ ਕਰਾਂ? ਮੈਂ ਕਿਹਾ ਪੁੱਤਰ ਤੇਰਾ ਇੱਕ ਹੱਲ ਆ, ਤੂੰ ਆਪਣੇ ਕਾਨੂੰਨ ਕੋਲੇ ਜਾ, ਜੱਜ ਸਾਹਿਬ ਕੋਲੇ ਜਾ, ਵਕਾਲਤ ਉੱਥੇ ਕਾਨੂੰਨ ਬੈਠਾ ਆ, ਉਹਨੂੰ ਜਾ ਕੇ ਆਪਣੀ ਸੱਚ ਗੱਲ ਦੱਸ। ਮੈਂ ਨਹੀਂ ਕਹਿੰਦਾ ਕਿਸੇ ਦੇ ਹੱਕ 'ਚ ਬੋਲ, ਕਿਸੇ ਦੇ ਖਿਲਾਫ ਬੋਲ, ਜੋ ਤੇਰੇ ਨਾਲ ਉਹ ਗੱਲ ਜਾ ਕੇ ਦੱਸ। ਉਸ ਕੁੜੀ ਨੇ ਜਾ ਕੇ ਦੱਸੀ ਆ, ਉਹ ਜੱਜ ਸਾਹਿਬ ਨੂੰ ਪਤਾ ਜਾਂ ਉਹਨੂੰ ਪਤਾ, ਦੋਨਾਂ ਨੂੰ ਪਤਾ ਆ।
ਸਹੋਤਾ ਸਾਹਿਬ, ਕੁੜੀ ਵੀ ਜਗਰਾਉਂ ਦੀ ਆ, ਕੁੜੀ ਵੀ ਜਗਰਾਉਂ ਦੀ ਆ।
ਸਹੋਤਾ ਸਾਹਿਬ, ਤੁਸੀਂ ਜਿਹੜਾ ਜਿਹੜਾ ਬਾਬਾ ਬਲਜਿੰਦਰ ਸਿੰਘ ਆ, ਤੁਸੀਂ ਉਹਨੂੰ ਜਾਣਦੇ ਹੋ?
ਬਾਬਾ ਬਲਜਿੰਦਰ ਸਿੰਘ ਨੂੰ ਜੀ ਜਗਰਾਉਂ ਸਾਡੇ ਰਹਿੰਦੇ ਆ ਲੋਕਲ, ਉਹ ਮੈਂ ਗਿਆ ਉੱਥੇ ਕਈ ਵਾਰੀ।
ਸਹੋਤਾ ਸਾਹਿਬ, ਕੁੜੀ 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 ਜਗਰਾਉਂ ਦੀ ਆ ਜੀ ਤੁਹਾਡੇ।
ਕਿਸ ਕਿੱਦਾਂ ਗਏ ਹੋ ਤੁਸੀਂ? ਕਿਸ ਕਿਸ ਕਿੱਦਾਂ ਗਏ ਹੋ?
ਮੈਂ ਗਿਆ ਜੀ ਜ਼ਿਆਦਾ ਤਾਂ ਹੁਣ ਜਿਹੜਾ ਮੈਂ ਗਿਆ ਸੀਗਾ, ਮੈਂ ਉੱਥੇ ਇੱਕ ਸੋਲਰ ਪੁਆਇੰਟ ਕਰਵਾਇਆ ਸੀਗਾ। ਮੇਰੇ ਦੋਸਤ ਲੁਧਿਆਣੇ ਤੋਂ ਸੋਲਰ ਦਾ ਕੰਮ ਕਰਦੇ ਨੇ, ਇਹਨਾਂ ਨੇ ਸੋਲਰ ਲਵਾਉਣਾ ਸੀਗਾ, ਮੈਂ ਸੋਲਰ ਲਵਾ ਕੇ ਦਿੱਤਾ ਸੀ। ਮੈਂ ਤਾਂ ਬਾਬੇ ਤੋਂ ਪਿਛਲੇ ਪੰਜ ਛੇ ਮਹੀਨੇ ਤੋਂ ਨਾਰਾਜ਼ ਚੱਲ ਰਿਹਾ ਸੀ, ਕਿਉਂਕਿ ਬਾਬੇ ਨੇ ਮੇਰੀ ਉਹ ਪੇਮੈਂਟ ਅਜੇ ਰਹਿੰਦੀ ਆ, ਮੇਰੀ ਪੇਮੈਂਟ ਦਿੱਤੀ ਨਹੀਂ ਸੀ, ਜਿਹਦੇ ਕਰਕੇ ਮੈਂ ਨਾਰਾਜ਼ ਚੱਲ ਰਿਹਾ ਸੀ।
ਸਹੋਤਾ ਸਾਹਿਬ, ਕੁੜੀ ਪੰਦਰਾਂ ਦਿਨ ਦੀ ਮਿਸਿੰਗ ਦੱਸੀ ਜਾ ਰਹੀ ਹੈ, ਤੁਸੀਂ ਜਗਰਾਉਂ 'ਚ ਰਹਿੰਦੇ ਆ, ਤੁਹਾਨੂੰ ਉਹਦੇ ਬਾਰੇ ਨੌਲੇਜ ਹੈ ਕੋਈ?
ਦੇਖੋ ਜੀ, ਜੇ ਮਿਸਿੰਗ ਆ ਕੁੜੀ ਦਾ ਪਰਿਵਾਰ ਜਾ ਕੇ ਕੰਪਲੇਂਟ ਲਿਖਾਵੇ, ਜੇ ਕੁੜੀ ਮੈਸਾ ਦੇਖੋ ਜੀ, ਉਹ ਤਾਂ ਕਹੂਗਾ, ਉਹਨੂੰ ਕਿ ਚਿੰਤਾ ਪਈ ਹੋਈ ਆ ਕੁੜੀ ਦੀ, ਪਰਿਵਾਰ ਨੂੰ ਚਿੰਤਾ ਪਵੇ ਜਿਹਦੀ ਧੀ ਆ।
ਜੀ, ਕੱਲ ਮਹਿਰੋਂ ਸਾਹਿਬ ਨੇ ਆਪਣੀ ਵੀਡੀਓ ਵਿੱਚ ਜ਼ਿਕਰ ਕੀਤਾ ਸੀ ਇਹ ਚੀਜ਼ ਦਾ।
ਜੇ ਕੁੜੀ ਮੈਸਾ ਤਾਂ ਪਰਿਵਾਰ ਜਾ ਕੇ ਲਿਖਾਊਗਾ ਉੱਥੇ ਕੰਪਲੇਂਟ। ਮੈਂ ਜੇ ਅੱਜ ਕਹੀ ਜਾਵਾਂ, ਮੈਨੂੰ ਕੀ ਇੰਟਰਸਟ ਆ?
ਮਹਿਰੋਂ ਜੀ ਨੇ ਮਹਿਰੋਂ ਜੀ ਨੇ ਇਹ ਵੀ ਗੱਲ ਕਹੀ ਸੀ ਵੀ ਸਾਡੇ ਕੋਲੇ ਦੋ ਹੋਰ ਬਾਬਿਆਂ ਦੀ ਵੀਡੀਓ ਆ, ਜਨਤਕ ਕਿਉਂ ਨਹੀਂ ਹੋਈਆਂ ਅੱਜ ਤੱਕ?
ਦੇਖੋ ਜੀ, ਉਹ ਮਹਿਰੋਂ ਸਾਹਿਬ ਜਾਣਨ। ਮੈਂ ਤਾਂ ਕਹਿੰਦਾ ਜੇ ਉਹਨਾਂ ਕੋਲੇ ਹੈਗੀਆਂ, ਜੇ ਕੋਈ ਗਲਤ ਕੰਮ ਕਰਦਾ ਆ, ਕਾਨੂੰਨ ਬੈਠਾ ਆ, ਤੇ ਭਾਈ ਤੇ ਕੋਈ ਹੈਗੀਆਂ ਤਾਂ ਕਾਨੂੰਨ ਦਾ ਜਾ ਕੇ ਦੱਸ, ਓਪਨ ਕਰ ਉਹਨਾਂ ਨੂੰ।
ਕੁਲਵੰਤ ਜੀ, ਜਿਸ ਦਿਨ ਬਾਬੇ ਮਹਿਰੋਂ ਨੇ ਬਾਬੇ ਬਲਵਿੰਦਰ ਨਾਲ ਕੁੱਟਮਾਰ ਕੀਤੀ, ਉਹਦੇ ਬਾਰੇ ਤੁਹਾਨੂੰ ਪਤਾ ਕੁਛ ਜੀ?
ਦੇਖੋ ਜੀ, ਮੈਨੂੰ ਜਿੰਨਾ ਕੁ ਪਤਾ ਆ ਵੀ ਜਿਹੜਾ ਮੈਨੂੰ ਕੁੜੀ ਨੇ ਦੱਸਿਆ ਵੀ ਉੱਥੇ ਬੇਤਹਾਸ਼ਾ ਕੁੱਟਮਾਰ ਹੋਈ ਸੀ, ਉਦੋਂ ਬਾਅਦ ਜਿਹੜੀਆਂ ਮੈਂ ਵੀਡੀਓ ਦੇਖੀਆਂ, ਉੱਥੋਂ ਬਾਬਾ ਤੁਰ ਕੇ ਆ ਰਿਹਾ ਪਿੰਡ ਕੌਂਕਿਆ ਤੋਂ। ਉਹ ਮੈਂ ਵੀਡੀਓ ਕਿਤੇ ਮੈਂ ਦੇਖ ਰਿਹਾ ਸੀ, ਉੱਥੋਂ ਤੁਰ ਕੇ ਆ ਰਿਹਾ ਸੀ ਪੈਦਲ।
ਤੁਸੀਂ ਫੇਸਬੁੱਕ ਤੇ ਪਾਇਆ ਵੀ ਸੀ, ਪਹਿਲਾਂ ਬਾਬੇ ਨੂੰ ਮੋਗੇ ਢਾਬੇ ਤੇ ਲੈ ਕੇ ਗਏ, ਫਿਰ ਦੀਪਕ ਢਾਬੇ ਤੇ ਲੈ ਕੇ ਗਏ, ਲੜਕੀ ਦਾ ਕਹਿਣ ਉਹਦੇ ਬਾਰੇ ਜਾਣਨਾ ਪਾਉਂਗੇ?
ਉਹ ਮੈਨੂੰ ਸਾਰੀਆਂ ਉਹ ਮੈਨੂੰ ਸਾਰੀਆਂ ਜਿਹੜੀਆਂ ਗੱਲਾਂ ਹੈਗੀਆਂ, ਉਹ ਮੈਨੂੰ ਕੁੜੀ ਨੇ ਕੁੜੀ ਨੇ ਗੱਲਾਂ ਦੱਸੀਆਂ ਵੀ ਸਭ ਤੋਂ ਪਹਿਲਾਂ ਇਹ ਸਾਨੂੰ ਦੀਪਕ ਢਾਬੇ ਤੇ ਲੈ ਕੇ ਗਏ, ਮੈਨੂੰ ਬੁਲਾਇਆ ਇਹਨੇ ਫੋਨ ਕਰਕੇ ਮਹਿਰੋਂ ਨੇ, ਤੇ ਉੱਥੇ ਉਹ ਕਹਿੰਦੀ ਮੇਰੇ ਨੇ ਕਲਿੱਪ ਬਣਾਇਆ। ਮੈਨੂੰ ਇਹ ਕਹੇ ਤੂੰ ਮੇਰੀ ਭੈਣ ਆ, ਸਿਰਫ ਆਪਾਂ ਬਾਬੇ ਨੂੰ ਡਰਾਉਣ ਲਈ ਜਿਹੜਾ ਇਹ ਕਲਿੱਪ ਬਣਾਇਆ ਆ ਤੇ ਆਪਾਂ ਵਾਇਰਲ ਨਹੀਂ ਕਰਨਾ, ਇਸ ਕਰਕੇ ਉਹ ਕਲਿੱਪ ਪਹਿਲਾਂ ਹੀ ਬਣਾ ਚੁ ਬਣਾਇਆ ਜਾ ਚੁੱਕਿਆ ਸੀ, ਜੋ ਮੈਨੂੰ ਕੁੜੀ ਨੇ ਗੱਲ ਦੱਸੀ ਆ।
ਇਹ ਘਟਨਾ ਵਾਲੇ ਦਿਨ ਦੀ ਗੱਲ ਆ ਜੀ, ਉਸ ਤੋਂ ਦੂਜੇ ਦਿਨ ਦੀ ਗੱਲ ਆ?
ਨਹੀਂ ਨਹੀਂ, ਇਹ ਘਟਨਾ ਬਾਈ ਜਿੱਦਣ ਘਟਨਾ ਵਾਪਰਦੀ ਆ ਉਦਣ ਦੀ ਗੱਲ ਆ।
ਜਿਹੜੀ ਪੈਸਿਆਂ ਦੀ ਜਾਂ ਸੋਨੇ ਦੀ ਗੱਲ ਹੁੰਦੀ, ਉਹ ਚ ਕੀ ਸੱਚਾਈ ਆ?
ਉਹ 'ਚ ਦੇਖੋ ਜੀ, ਹੁਣ ਇਹ ਬਾਬਾ ਦੱਸ ਸਕਦਾ ਪੈਸੇ ਸੋਨੇ। ਆਪਾਂ ਜਿਹੜਾ ਅਸੀਂ ਦੇਖਿਆ ਬਾਬੇ ਦੇ ਅੰਦਰ ਜਾਂ ਵੀਡੀਓ ਤੁਸੀਂ ਆਮ ਦੇਖ ਸਕਦੇ ਹੋ, ਫੋਟੋ ਦੇ ਅੰਦਰ ਬਾਬੇ ਦੇ ਬੜਾ ਸੋਨਾ ਪਾਇਆ ਹੁੰਦਾ, ਸਾਰੀਆਂ ਦਸੇ ਉਂਗਲਾਂ 'ਚ ਮੁੰਦੀਆਂ ਪਾਈਆਂ ਹੁੰਦੀਆਂ, ਬੜੀਆਂ ਬੜੀਆਂ ਚੈਨਾਂ ਪਾਏ ਹੁੰਦੇ, ਕੜੇ ਪਾਏ ਹੁੰਦੇ ਆ। ਉਹ ਸੋਨਾ ਬਾਬੇ ਕੋਲੇ ਕਿੰਨਾ ਸੀ, ਇਹ ਸਹੀ ਇਹਦੀ ਜਿਹੜੀ ਗੱਲ ਉਹ ਬਾਬਾ ਦੱਸ ਸਕਦਾ ਆ।
ਬਾਬੇ ਨੇ ਤਾਂ ਆਪਣੀ ਵੀਡੀਓ ਵਿੱਚ, ਆਪਦੀ ਇੰਟਰਵਿਊ 'ਚ ਮੰਨਿਆ ਸੀਗਾ, ਮੇਰੇ ਕੋਲ ਪੈਸੇ ਵੀ ਲੈ ਗਏ, ਸੋਨਾ ਵੀ ਲੈ ਗਏ ਆ।
ਦੇਖੋ ਜੀ, ਮੈਂ ਤਾਂ ਪਹਿਲਾਂ ਹੀ ਕਹਿ ਤਾ ਵੀ ਉਹ ਜਿਹੜੀ ਚੀਜ਼ ਜਿੱਥੇ ਤੱਕ ਮੈਨੂੰ ਪਤਾ, ਜੋ ਗੱਲ ਜੋ ਮੇਰੇ ਨਾਲ ਅੱਜ, ਮੈਂ ਤਾਂ ਅੱਜ ਜਿਹੜਾ ਮੇਰਾ ਪ੍ਰੈਸ ਕਾਨਫਰੰਸ ਕਰਨ ਦਾ ਮਤਲਬ ਇਹੀ ਆ ਵੀ ਮੈਂ ਕੁਲਵੰਤ ਸਿੰਘ ਸਹੋਤਾ, ਮੇਰਾ ਇਸ ਚੱਕਰ ਨਾਲ ਕੋਈ ਲੈਣ ਦੇਣ ਨਹੀਂ। ਮੈਨੂੰ ਕਿਉਂ ਜੋੜ ਜੋੜਿਆ ਜਾ ਰਿਹਾ ਇਹਦੇ ਨਾਲ, ਇਹਦੇ ਪਿੱਛੇ ਇਹਨਾਂ ਦੇ ਕੀ ਮਨਸੂਬੇ ਨੇ, ਇਹ ਕਿਉਂ ਮੈਨੂੰ ਟਾਰਗੇਟ ਕਰ ਰਹੇ ਨੇ, ਇਹ ਹੀ ਦੱਸ ਸਕਦੇ ਨੇ।
ਤੁਸੀਂ ਜਿਹੜੀ ਆਪਣੀ ਜਿਹੜੀ ਆਪਣੀ ਤੁਸੀਂ ਕੰਪਲੇਂਟ ਦਿੱਤੀ ਸੀਗੀ,
ਉਹਦੇ ਕੋਲ ਪ੍ਰੂਫ ਹੈ ਕੋਈ? ਕੋਈ ਪ੍ਰੂਫ ਹੈ ਕੋਈ?
ਕਿਸ ਚੀਜ਼ ਦਾ?
ਕੋਈ ਵੀ ਪ੍ਰੂਫ ਹੈ ਬਾਬੇ ਦਾ ਖਿਲਾਫ ਜਾਂ ਕੋਈ ਵੀ ਵੀਡੀਓ, ਕੋਈ ਪ੍ਰੂਫ ਹੋਵੇ ਜੋ ਜਨਤਕ ਤੁਸੀਂ ਕਰਨਾ ਚਾਹੁੰਦੇ, ਜੋ ਮੇਨ ਤੁਸੀਂ ਕਿਹਾ ਕਿ ਪ੍ਰੂਫ
ਕੋਈ ਵੀਡੀਓ, ਕੋਈ ਕੁਝ ਵੀ?
ਨਹੀਂ, ਮੈਂ ਤਾਂ ਦੇਖੋ ਜੀ, ਮੈਂ ਤਾਂ ਜਿਹੜਾ
ਹੈ, ਉਜਾਗਰ ਕਰੂੰਗਾ, ਪ੍ਰੂਫ ਉਜਾਗਰ ਕਰੂੰਗਾ,
ਜਿਹੜੀ ਤੁਸੀਂ ਵੀਡੀਓ ਦੇਖੀ ਆ, ਤੁਸੀਂ ਕਿਹਾ ਵੀ ਬਾਬਾ ਤੁਰ ਕੇ ਆ ਰਿਹਾ ਜਾਂ ਉੱਥੇ, ਉਹ ਹੈ ਤੁਹਾਡੇ ਕੋਲੇ
ਹਾਂ ਉਹ ਉਹ ਵੀਡੀਓ ਹੈਗੀ ਆ, ਤੁਸੀਂ ਆਨਲਾਈਨ ਪਈਆਂ
ਉਹ ਪ੍ਰੂਫ ਦੀ ਬੇਸਬਰੀ ਇੰਤਜ਼ਾਰ ਕਰ ਰਹੇ ਹਾਂ ਸਾਰੇ, ਕੋਈ ਵੀ ਹੋਵੇ।
ਆਨਲਾਈਨ? ਤੁਸੀਂ ਸਾਨੂੰ ਸਾਨੂੰ ਦੇ ਸਕਦੇ ਹੋ ਵੀਡੀਓ?
ਵੀਡੀਓ ਤੁਹਾਨੂੰ ਮਿਲ ਜੂਗੀ, ਵੀਡੀਓ ਮਿਲ ਜੂਗੀ। ਹੈ ਮੇਰੇ ਕੋਲ ਨਹੀਂ ਹੈ ਅਵੇਲੇਬਲ, ਵੀਡੀਓ ਹੈਗੀ ਆ ਉਹ ਜਿੱਥੋਂ ਬਾਬਾ ਤੁਰ ਕੇ, ਤਿੰਨ ਜਣੇ ਤੁਰ ਕੇ ਆ ਰਹੇ ਆ ਉੱਥੋਂ।
ਇੱਕ ਗੱਲ, ਮੈਨੇ ਥਾਣੇ 'ਚ ਪਰਚਾ ਹੋਇਆ ਪਰਸੋਂ ਦੇਰ ਰਾਤ, ਤੇ ਕੱਲ ਉਹ ਵੀ ਕਾਫੀ ਮਸਲਾ ਭਖਿਆ ਹੋਇਆ, ਉਹਦੇ ਬਾਰੇ ਜਾਣਕਾਰੀ ਦਓਗੇ?
ਬਿਲਕੁਲ ਜੀ। ਨਹੀਂ, ਮੈਨੂੰ ਇੰਨਾ ਪਤਾ ਜੀ, ਮੈਂ ਸੋਸ਼ਲ ਮੀਡੀਆ ਤੇ ਦੇਖਿਆ ਵੀ ਪਰਚਾ ਹੋ ਚੁੱਕਿਆ ਹੈ ਇਸ ਗੱਲ ਦਾ।
ਹੋਟਲ 'ਚ ਕਹਿੰਦੇ ਸੀ ਇਹ ਕਮਰਾ ਲੈ ਕੇ ਆਧਾਰ ਕਾਰਡ
ਆ ਦੇਖੋ, ਮੈਨੂੰ ਨਹੀਂ ਪਤਾ ਉਹਦੇ ਵਿੱਚ ਕੀ ਸੱਚਾਈ ਹੈ ਜਾਂ ਨਹੀਂ ਸੱਚਾਈ ਹੈਗੀ।
ਜਿਹੜੀ ਕੁੜੀ ਗਾਇਬ ਹੋਈ ਆ, ਹੁਣ ਤੁਹਾਡੇ ਤੇ ਇਲਜ਼ਾਮ ਲੱਗ ਰਿਹਾ ਵੀ ਤੁਸੀਂ ਗਾਇਬ ਕੀਤੀ ਹੈ ਜਾਂ ਹੋਰ ਕਿਸੇ ਨੇ ਕੀਤੀ।
ਮੇਰੇ ਮੇਰੇ ਤੇ ਇਲਜ਼ਾਮ ਨਹੀਂ, ਦੇਖੋ ਇਸ ਗੱਲ ਨੂੰ ਚਰਨ ਜੀ, ਹਾਂ ਦੇਖੋ ਪੁਲਿਸ ਉਹ ਦੇਖੋ, ਮੈਂ ਤਾਂ ਮੈਂ ਮੈਂ ਤਾਂ ਪਹਿਲਾਂ ਹੀ ਕਹਿ ਤਾ ਜੀ, ਉਹ ਬੰਦਾ ਇਹ ਗੱਲ ਕਹਿ ਰਿਹਾ, ਨਾ ਤਾਂ ਉਹਨੂੰ ਪ੍ਰਸ਼ਾਸਨ ਤੇ ਭਰੋਸਾ, ਨਾ ਪੁਲਿਸ ਤੇ ਭਰੋਸਾ, ਨਾ ਸਰਕਾਰ ਤੇ, ਨਾ ਕਿਸੇ ਕਿਸੇ ਤੇ ਬੰਦਾ ਭਰੋਸਾ ਕਰੇ ਨਾ ਫਿਰ।
ਇਹ ਗੱਲ ਦਾ ਡਿਪਟੀ ਸਾਹਿਬ ਤੇ ਇਲਜ਼ਾਮ ਲਾ ਰਹੇ ਆ ਜੀ ਮਹਿਰੋਂ ਸਾਹਿਬ।
ਕੁਲਵੰਤ ਜੀ, ਜੋ ਤੁਸੀਂ ਗੱਲਾਂ ਹੁਣ ਤੱਕ ਕਹੀਆਂ, ਉਹ ਤੁਸੀਂ ਸੁਣੀਆਂ ਸੁਣਾਈਆਂ ਗੱਲਾਂ ਕਹੀਆਂ, ਚਾਹੇ ਕੁੜੀ ਦੇ ਮੂੰਹੋਂ ਕਹੀਆਂ, ਤੁਹਾਡੇ ਆਪਦੇ ਮੂੰਹੋਂ ਕੋਈ ਵੀ ਤੁਸੀਂ ਗੱਲ ਨਹੀਂ ਕਹੀ।
ਹਾਂ ਬਿਲਕੁਲ।
ਤੁਹਾਡੇ ਕੋਲ ਆਪਦੇ ਕੋਲ ਕੀ ਪ੍ਰੂਫ ਆ?
ਹੂੰ ਮੇਰੇ ਕੋਲੇ ਜਿਹੜਾ ਸਭ ਤੋਂ ਵੱਡਾ ਸੀ ਜੀ, ਮੇਰਾ ਜਿਹੜਾ ਨੇ ਕੱਲ ਨਾਮ ਬਦਨਾਮ ਕੀਤਾ, ਕਿਉਂਕਿ ਮੇਰਾ ਤਾਂ ਇਸ ਲਈ ਕੋਈ ਹੈ ਹੈ ਨਹੀਂਗਾ। ਕੁੜੀ ਨੂੰ ਮੈਂ ਤਾਂ ਸਿਰਫ ਮੇਰੇ ਘਰੇ ਆਈ, ਮੈਂ ਉਹਨੂੰ ਇੰਨੀ ਗੱਲ ਕਹਿ ਕੇ ਵਾਪਸ ਕਰ ਦਿੱਤੀ।
ਕੁਲਵੰਤ ਸਿੰਘ ਦਾ
ਇੱਧਰ ਵੀ ਦੇਖੋ ਜੀ,
ਪਰ ਜਿਹੜੀ ਮੈਨੂੰ
ਕੱਲ੍ਹ ਦਾ ਮਸਲਾ ਹੋ ਗਿਆ, ਇਸ ਤੋਂ ਪਹਿਲਾਂ ਵੀ ਤੁਸੀਂ ਇਨਵੋਲਵ ਹੋ, ਇਸ ਤੋਂ ਪਹਿਲਾਂ ਵੀ ਫੇਸਬੁੱਕ ਤੇ ਪੋਸਟ ਪਾਈ ਸੀ, ਇਸ ਦਿਨ ਬਾਬੇ ਨੂੰ ਚੱਕ ਕੇ ਲੈ ਕੇ ਗਏ ਆ।
ਮੈਂ ਪਾਈ ਸੀ, ਪੋਸਟ ਪਾਈ, ਸਾਂਝੀ ਕੀਤੀ ਸੀ। ਹਾਂ ਬਿਲਕੁਲ ਜੀ।
ਦੇਖੋ, ਤੁਹਾਡੇ ਕੋਲ ਪ੍ਰੂਫ ਹੋਣਗੇ ਕੋਈ, ਤਾਂ ਹੀ ਤੁਸੀਂ ਪੋਸਟ ਪਾਈ ਹੈ।
ਇਹ ਮੰਨਦੇ ਹੋ ਤੁਸੀਂ ਬਾਬਾ ਗਲਤ ਹੈ ਜੀ?
ਤੁਸੀਂ ਮੰਨਦੇ ਹੋ?
ਨਹੀਂ, ਮੈਂ ਕਹਿੰਦਾ ਜੀ ਜੇ ਬਾਬਾ ਗਲਤ ਆ, ਉਹਨੂੰ ਕਾਨੂੰਨ ਬੈਠਾ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ।
ਨਹੀਂ, ਤੁਸੀਂ ਮੰਨਦੇ ਹੋ ਵੈਸੇ ਹਰ ਕੁਛ ਹੱਦ ਤੱਕ?
ਮੈਂ ਤਾਂ ਕਹਿੰਦਾ, ਦੇਖੋ ਜੀ, ਮੈਂ ਕਹਿੰਦਾ ਜੇ ਜੇ ਕੋਈ ਬੰਦਾ ਗਲਤ ਆ, ਮੈਂ ਦੇਖੋ ਜੀ ਇਸ ਚੀਜ਼ ਦਾ ਕੋਈ ਪ੍ਰੂਫ ਨਹੀਂ ਆਇਆ।
ਗੁਰੂ ਗੋਬਿੰਦ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਉਹਨੇ ਗਲਤ ਕੰਮ ਕੀਤਾ ਜੀ ਇਹ।
ਮੈਂ ਤੁਹਾਨੂੰ ਐਵੇਂ ਕਹਾਂ ਗੱਲ, ਜੇ ਕੀਤਾ ਆ ਤਾਂ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ, ਮੈਂ ਇਹਦੇ ਹੱਕ 'ਚ ਹਾਂ।
ਇੱਕ ਭਾਈ ਇੱਕ ਭਾਈ ਮਹਿਰੋਂ ਨੇ ਤੁਹਾਡੇ ਦੋਸਤ ਦੀ ਰਿਕਾਰਡਿੰਗ ਕਾਨਫਰੰਸ ਦੇ ਵਿੱਚ ਚਲਾਈ ਸੀ, ਉਹ ਕੌਣ ਬੰਦਾ ਜੀ?
ਦੇਖੋ ਜੀ, ਉਹ ਮੈਂ ਉਹੀ ਤਾਂ ਮੈਂ ਉਹਦੀ ਮੰਗ ਕਰ ਰਿਹਾ ਵੀ ਉਹ ਬੰਦਾ ਟਰੇਸ ਹੋਣਾ ਚਾਹੀਦਾ। ਕੌਣ ਬੰਦਾ ਟਰੇਸ ਆ, ਉਹ ਕਿਉਂ ਇਦਾਂ ਕਰ ਰਿਹਾ ਆ, ਉਹਦੀ ਟਰੇਸ ਹੋ ਕੇ ਉਹ ਤੇ ਵੀ ਕਾਨੂੰਨੀ ਕਾਰਵਾਈ ਬਰਾਬਰ ਦੀ ਹੋਣੀ ਚਾਹੀਦੀ ਆ, ਜਿਹੜਾ ਮੇਰਾ ਅਕਸ ਖਰਾਬ ਕਰ ਰਿਹਾ।
ਜਦੋਂ ਤੁਸੀਂ ਜਦੋਂ ਤੁਸੀਂ ਸਹੀ ਆ ਜੀ, ਤੁਹਾਨੂੰ ਕੋਈ ਟੈਨਸ਼ਨ ਨਹੀਂ ਹੋਣੀ ਚਾਹੀਦੀ ਇਹ ਚੀਜ਼ ਦੇ ਵਿੱਚ।
ਨਹੀਂ, ਮੈਨੂੰ ਕੋਈ ਟੈਨਸ਼ਨ ਨਹੀਂ ਜੀ। ਮੈਂ ਅੱਜ ਸਰਕਾਰ ਨੂੰ ਦੁਬਾਰਾ ਫਿਰ
ਤੁਹਾਡੀ ਕੋਈ ਵੀ ਜਾਣਕਾਰੀ ਦੇ ਦੇਵੇ ਚਾਹੇ, ਕੋਈ ਚੱਕਰ ਨਹੀਂ ਹੁੰਦਾ।
ਮੈਂ ਦੇਖੋ ਮੈਂ ਫਿਰ ਅੱਜ ਜਿਹੜੀ ਆ ਦੁਬਾਰਾ ਮੰਗ ਪੱਤਰ ਦੇਊਂਗਾ ਸਾਰੇ ਜਿੰਨੇ ਵੀ ਮੇਰੇ ਨਾਲ ਸਾਥੀ ਆਏ ਨੇ ਉਹਨਾਂ ਦੇ ਥਰੂ। ਤੇ ਦੂਜੀ ਗੱਲ ਮੈਂ ਮੰਗ ਵੀ ਕਰਦਾ ਵੀ ਜਲਦੀ ਤੋਂ ਜਲਦੀ ਜਿਹੜਾ ਹੈਗਾ ਆ ਇਸ ਮੇਰੇ ਜਿਹੜੇ ਮੈਂ ਨੰਬਰ ਦਿੱਤਾ, ਮੈਨੂੰ ਧਮਕੀਆਂ ਆਈਆਂ ਸ਼ਰੇਆਮ, ਉਹਦੀ ਤਫਤੀਸ਼ ਕਰਕੇ।
ਤੁਸੀਂ ਦਰਖਾ- ਦਰਖਾਸਤ ਦਿੱਤੀ ਇਹਦੇ ਬਾਰੇ ਕੋਈ ਜੀ?
ਬਿਲਕੁਲ ਦਰਖਾਸਤ ਦਿੱਤੀ ਹੈ ਜੀ।
ਇਸ ਦਾ ਸੰਬੰਧ ਵਿੱਚ ਕੀ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਹੈ ਜੀ, ਜਿਹੜੀ ਤੁਸੀਂ ਦਰਖਾਸਤ ਦਿੱਤੀ ਹੋਈ ਆ?
ਦੇਖੋ ਜੀ, ਮੇਰਾ ਕੰਮ ਸੀ ਦਰਖਾਸਤ ਦੇਣਾ, ਉਸ ਤੋਂ ਬਾਅਦ ਮੈਨੂੰ ਕੁਝ ਨਹੀਂ ਆਇਆ।
ਇਹ ਦਰਖਾਸਤ ਕਦੋਂ ਦਿੱਤੀ ਤੁਸੀਂ ਜੀ? ਇਹ ਕਦੋਂ ਦਿੱਤੀ ਹੈ ਦਰਖਾਸਤ?
ਇੱਧਰ ਘੁਮਾਇਓ ਜੀ।
ਹਾਂਜੀ,
ਇਹ ਦਰਖਾਸਤ ਤੁਸੀਂ ਕਦੋਂ ਦਿੱਤੀ ਹੈ?
ਇਹ ਮੈਂ ਦਿੱਤੀ ਹੈਗੀ ਆ ਜੀ ਸੋਲਾਂ ਤਰੀਕ ਨੂੰ। ਮੈਂ ਉੱਥੇ ਆਇਆ ਜੀ ਰਾਤ ਨੂੰ ਘਰੇ।
ਇਸ ਦਾ ਸੰਬੰਧ ਵਿੱਚ ਤੁਹਾਨੂੰ ਕਿਤੇ ਬੁਲਾਇਆ ਗਿਆ ਜੀ?
ਨਹੀਂ, ਮੈਨੂੰ ਅਜੇ ਤੱਕ ਨਹੀਂ ਬੁਲਾਇਆ ਗਿਆ ਜੀ। ਇਹ ਮੈਂ ਅਠਾਰਾਂ ਤਰੀਕ ਨੂੰ ਦਿੱਤੀ ਹੈ ਜੀ।
ਕਿੰਨੇ ਦਿਨ ਦੀ? ਅਠਾਰਾਂ ਤਰੀਕ ਨੂੰ ਜੀ, ਅਠਾਰਾਂ ਨੌ ਨੂੰ।
ਬਿਲਕੁਲ ਜੀ, ਹਾਂਜੀ।
ਤੁਸੀਂ ਅੰਮ੍ਰਿਤਪਾਲ ਮਹਿਰੋਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਮੈਨੂੰ ਉਹਦੇ ਨਾਲ ਦੇਖੋ ਜੇ ਉਹ ਚੰਗੇ ਕੰਮ ਕਰੂਗਾ ਮੈਂ ਉਹਨੂੰ ਸ਼ਾਬਾਸ਼ ਦੇਊਂਗਾ। ਜੇ ਉਹ ਕਿਸੇ ਦੀ ਐਦਾਂ ਧੀਆਂ ਭੈਣਾਂ ਦੀ ਸ਼ਰੇਆਮ ਜਿਹੜਾ ਹਰ ਰੋਜ਼ ਉਹਨਾਂ ਦੀਆਂ ਵੀਡੀਓ ਗਲਤ ਪਾਊ ਜਾਂ ਮੇਰੇ ਵਰਗੇ ਬੰਦਿਆਂ ਨੂੰ, ਸ਼ਰੀਫ ਬੰਦਿਆਂ ਨੂੰ ਜਿਹੜਾ ਹੈਗਾ ਆ ਬਦਨਾਮ ਕਰੂਗਾ ਨਜਾਇਜ਼ ਤੌਰ ਤੇ, ਤਾਂ ਮੈਂ ਉਹ ਘੱਟ ਨਹੀਂ ਕਰੂੰਗਾ। ਮੈਂ ਅੱਜ ਉਹਦੇ ਖਿਲਾਫ ਕੋਰਟ 'ਚ ਵੀ ਜਾਊਂਗਾ ਜਿੱਥੇ ਤੱਕ ਹੋ ਸਕਿਆ।
ਜਿਹੜੇ ਅੰਮ੍ਰਿਤਪਾਲ ਨਾਲ ਦੋ ਬੰਦੇ ਹੋਰ ਬੈਠੇ ਨਜ਼ਰ ਆ ਰਹੇ ਆ, ਉਹ ਕੌਣ ਆ? ਉਹਨਾਂ ਬਾਰੇ ਤੁਹਾਨੂੰ ਜਾਣਕਾਰੀ ਹੈ?
ਨਹੀਂ, ਮੈਂ ਉਹਨਾਂ ਨੂੰ ਨਹੀਂ ਜਾਣਦਾ ਜੀ। ਮੈਂ ਉਹਨਾਂ ਵੀਡੀਓ ਜ਼ਰੂਰ ਦੇਖਿਆ ਜਿਹੜੀ ਇਹਨੇ ਵੀਡੀਓ ਵਾਇਰਲ ਕੀਤੀ ਸੀ, ਮੈਨੂੰ ਇਹ ਨਹੀਂ ਪਤਾ ਵੀ ਉਹੀ ਨੇ ਜਾਂ ਉਹ ਨੇ।
ਉਹਨਾਂ ਦੀ ਪਹਿਲਾਂ ਕੋਈ ਇਨਵੋਲਵਮੈਂਟ ਹੈਗੀ ਹੈ?
ਉਹਨਾਂ ਨੇ
ਨਹੀਂ, ਮੇਰੀ ਉਹਨਾਂ ਨਾਲ ਕੋਈ ਨਹੀਂ ਜੀ, ਨਾ
ਭਾਈ ਭਾਈ ਮਹਿਰੋਂ ਨੇ ਇੱਕ
ਉਹਨਾਂ ਦੀ ਉਹ ਪਹਿਲੇ ਵਾਲੇ ਕੇਸ 'ਚ ਕੋਈ ਇਨਵੋਲਵਮੈਂਟ ਹੈ?
ਨਹੀਂ, ਮੈਨੂੰ ਨਹੀਂ ਪਤਾ ਜੀ ਇਹਦੇ ਬਾਰੇ 'ਚ।
ਭਾਈ ਮਹਿਰੋਂ ਨੇ ਵੀਡੀਓ ਜਨਤਕ ਕੀਤੀ ਹੈ ਜਿਹਦੇ ਵਿੱਚ ਉਹ ਉਹਨਾਂ ਨੇ ਦਿਖਾਇਆ ਗਿਆ ਕਿ ਸਾਡੇ ਘਰੇ ਕੁੜੀ ਆਈ ਹੈ। ਤੁਹਾਡੇ ਕੋਲੇ ਕੋਈ ਹੈ ਪੱਖ ਹੈ ਜਾਂ ਤੁਹਾਡੇ ਕੋਲੇ ਜਾਣਕਾਰੀ?
ਨਹੀਂ, ਮੈਂ ਤਾਂ ਮੈਂ ਤਾਂ ਮੰਨ ਰਿਹਾ ਜੀ, ਮੇਰੇ ਕੋਲ ਵੀ ਕੁੜੀ ਆ ਕੇ ਗਈ ਆ। ਮੈਨੂੰ ਉਹਨੇ ਪੁੱਛਿਆ ਵੀ ਵੀਰੇ ਮੈਂ ਕੀ ਫਸ ਗਈ, ਮੈਂ ਉਹਨੂੰ ਕਹਤਾ ਵੀ ਕੁੜੀਏ ਭਾਈ ਤੂੰ ਆਪਦੇ ਕਾਨੂੰਨ ਤੇ ਜਾ, ਉੱਥੇ ਕਾਨੂੰਨ ਦੀ ਮਦਦ ਲੈ।
ਜਿਵੇਂ ਉਹਨਾਂ ਨੇ ਹੈਲਪ ਕੀਤੀ ਉਵੇਂ ਤੁਸੀਂ ਹੈਲਪ ਕੀਤੀ ਸਮਾਜ ਸੇਵੀ ਸਮਾਜ ਸੇਵੀ ਦੇ ਤੌਰ ਤੇ ਜਗਰਾਉਂ ਤੁਸੀਂ ਵਾਪਰ ਰਹੇ ਹੋ।
ਹਾਂ, ਸਮੇਂ ਮੈਂ ਉਹਨੂੰ ਦੇਖੋ ਮੈਂ ਗਾਈਡ ਕੀਤਾ ਉਹਨੂੰ, ਮੈਂ ਕੁਛ ਨਹੀਂ ਕੀਤਾ, ਨਾ ਉਹਦੇ ਮੈਂ ਨਾਲ ਗਿਆ ਜੀ। ਸਿਰਫ ਮੈਂ ਉਹਨੂੰ ਕਿਹਾ ਵੀ ਤੂੰ ਕੋਰਟ 'ਚ ਜਾ, ਕੋਰਟ 'ਚ ਜਾ ਕੇ ਆਪਦਾ ਪੱਖ ਰੱਖ।
ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਜੀ ਕੁੜੀ ਬਾਬੇ ਦੇ ਹੱਕ 'ਚ ਗਵਾਹੀ ਦੇ ਕੇ ਆਈ ਹੈ।
ਨਹੀਂ, ਇਹਦੇ ਬਾਰੇ ਆਪਾਂ ਨੂੰ ਪਤਾ, ਜੱਜ ਸਾਹਿਬ ਨੂੰ ਪਤਾ ਜੀ, ਅੰਦਰ ਗਈ ਆ ਉਹ ਤਾਂ ਅੰਦਰ ਕੀ ਗੱਲ ਹੋਈ ਨਹੀਂ ਹੋਈ, ਬਿਆਨ ਉਹਦੇ ਅੰਦਰ ਕੋਰਟ ਹੋਏ ਆ।
ਸੋਤਾ ਜੀ, ਇੱਕ ਭਰੋਸੇ ਦੇ ਸੂਤਰਾਂ ਤੋਂ ਹੀ ਪਤਾ ਲੱਗਿਆ ਵੀ ਕਿਸੇ ਨਾ ਕਿਸੇ ਪਾਰਟੀ ਨਾਲ ਵੀ ਟੱਚ ਕੰਮ ਇਹ।
ਦੇਖੋ ਜੀ, ਮੈਂ ਨਹੀਂ ਕਹਿ ਸਕਦਾ ਮੈਨੂੰ, ਕਿਉਂਕਿ ਮੈਨੂੰ ਇਹਦੇ ਨਾਲ ਕਿਉਂ ਜੋੜਿਆ ਗਿਆ, ਇਹਦੇ ਪਿੱਛੇ ਇਹਨਾਂ ਦੇ ਕੀ ਮਨਸੂਬੇ ਨੇ, ਮੈਨੂੰ ਇਹ ਨਹੀਂ ਪਤਾ, ਕਿਉਂਕਿ ਮੈਂ ਅਕਸਰ ਹੀ ਬਹੁਤ ਸਾਰੇ ਜਿਹੜੇ ਮਸਲੇ ਆ ਜਨਤਕ ਚੱਕਦਾ ਰਹਿੰਦਾ ਆ, ਉਹਦੇ ਪਿੱਛੇ ਇਹਨਾਂ ਦੀ ਕੀ ਚੱਲਦੀ ਆ, ਤਾਂ ਜਦੋਂ ਪੁਲਿਸ ਆ ਜਿਹੜੀ ਪੁੱਛੂਗੀ ਸਖਤੀ ਨਾਲ ਫੇਰ ਇਹ ਬਾਹਰ ਆ ਸਕਦਾ ਆ।
ਐਡੇ ਵੱਡੇ ਜਗਰਾਉਂ ਸ਼ਹਿਰ ਦੇ ਵਿੱਚ ਤੁਹਾਨੂੰ ਟਾਰਗੇਟ ਕਿਉਂ ਕੀਤਾ ਗਿਆ ਜੀ?
ਜਿਹੜਾ
ਕੀ ਰੀਜ਼ਨ ਕੀ ਸਮਝਦੇ ਹੋ?
ਉਹ ਉਹੀ ਤਾਂ ਮੈਂ ਹੈਰਾਨ ਆ ਜੀ ਵੀ ਜਿਹੜਾ ਉਹ ਬੰਦਾ ਕਾਲ ਕਰ ਰਿਹਾ ਉਹ ਕੌਣ ਆ, ਮੇਰਾ ਨਾਮ ਕਿਉਂ ਲੈ ਰਿਹਾ, ਮੈਨੂੰ ਹੀ ਕਿਉਂ ਟਾਰਗੇਟ ਆ ਗਿਆ। ਮੈਨੂੰ ਲੱਗਦਾ ਵੀ ਸਿਰਫ ਇੰਨਾ ਹੀ ਆ ਵੀ ਉਸ ਕੁੜੀ ਨੂੰ ਮੈਂ ਸਹੀ ਰਸਤਾ ਦਿਖਾਤਾ, ਜਿੰਨਾ ਕੁ ਮੈਂ ਮਹਿਸੂਸ ਕਰ ਰਿਹਾ।
ਜਿਹੜਾ ਬਾਬੇ ਤੇ ਪਹਿਲਾਂ ਦੋ ਸੌ ਪਚਾਨਵੇਂ ਏ ਦਾ ਪਰਚਾ ਦਰਜ ਹੋਇਆ ਸੀ ਤੇ ਹੁਣ ਤੱਕ ਸ਼੍ਰੋਮਣੀ ਕਮੇਟੀ ਦਾ ਕੀ ਰੋਲ ਰਿਹਾ ਉਹਦੇ 'ਚ?
ਸਹੀ ਰਸਤਾ ਉਹ ਵੀ ਕਹਿੰਦੇ ਅਸੀਂ ਵੀ ਦਿਖਾਇਆ ਵਾ।
ਦੇਖੋ ਜੀ, ਇਹ ਜਿਹੜੇ ਸਵਾਲ ਆ ਦੋਸਤੋ ਮੈਨੂੰ ਨਹੀਂ ਪਤਾ, ਉਹਦਾ ਆਪ ਅੰਮ੍ਰਿਤਪਾਲ ਜੀ ਕੱਲ੍ਹ ਕਹਿ ਹੀ ਰਹੇ ਸੀ ਤੁਹਾਨੂੰ, ਤੁਸੀਂ ਦੇਖਿਆ ਵੀ ਉਹਨਾਂ ਨੇ ਕੋਈ ਕਾਰਵਾਈ, ਮੈਂ ਲਿਖਤੀ ਸ਼ਿਕਾਇਤ ਨਹੀਂ ਪਾਈ, ਹੈ ਨਾ? ਮੇਰੇ ਕੋਲ ਤਾਂ ਇੰਨਾ ਟਾਈਮ ਵੀ ਨਹੀਂ ਹੁੰਦਾ ਵੀ ਮੈਂ ਅਕਸਰ ਸੋਸ਼ਲ ਮੀਡੀਆ ਤੇ।
ਇਹ ਦੋ ਸੌ ਪਚਾਨਵੇਂ ਦਾ ਪਰਚਾ ਬੜਾ ਸੌਖਾ ਕੇ ਪੁਲਿਸ ਕੱਢ ਦਿੰਦੀ ਹੈ ਇੱਕ ਮਿੰਟ 'ਚ, ਜਿਹਦੇ ਮਰਜ਼ੀ ਕਟਾ ਦਿਓ।
ਦੇਖੋ ਜੀ, ਮੈਨੂੰ ਨਹੀਂ ਪਤਾ, ਇਹ ਪੁਲਿਸ ਦੱਸ ਸਕਦੀ ਹੈ ਇਹਦੇ ਬਾਰੇ ਚ ਤਾਂ, ਇਹ ਤਾਂ ਪੁਲਿਸ ਦੱਸ ਸਕਦੀ ਆ।
ਇੱਕ ਮਿੰਟ ਪਰਚਾ ਦਿਓ ਪੁਲਿਸ ਨੂੰ, ਪਰਚਾ ਪੁਲਿਸ ਕੱਢ ਦਿੰਦੀ ਹੈ। ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ?
ਨਹੀਂ, ਮੈਨੂੰ ਤਾਂ ਇਹਦੇ ਬਾਰੇ ਮੈਂ ਕੁਝ ਨਹੀਂ ਕਹੂੰਗਾ, ਜਿਹੜਾ ਪੁਲਿਸ ਦਾ ਕੰਮ ਆ ਨਾ ਪਰਚਾ ਕੱਟਣਾ, ਕਿੱਦਾਂ ਕੱਟਣਾ, ਕਿਹੜੀ ਧਾਰਾ ਲੱਗਣੀ, ਆਪਾਂ ਨੂੰ ਤਾਂ ਨਹੀਂ ਪਤਾ ਆਮ ਬੰਦੇ ਨੂੰ।
ਤੇ ਕੱਲ੍ਹ ਇਹ ਵੀ ਪਤਾ ਲੱਗਿਆ ਵੀ ਕੋਈ ਕਾਂਗਰਸੀ ਲੀਡਰ ਵੀ ਜਗਰਾਉਂ ਚ ਆਇਆ।
ਨਹੀਂ, ਮੈਨੂੰ ਨਹੀਂ ਪਤਾ, ਕੱਲ ਮੈਂ ਤਕਰੀਬਨ ਮੋਸਟਲੀ ਥੋੜਾ ਬਾਹਰ ਰਿਹਾ ਮੈਂ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕੀ ਕਰਦੇ ਹੋ?
ਮੈਂ ਪ੍ਰਸ਼ਾਸਨ ਨੂੰ ਕਹਿੰਦਾ ਵੀ ਜਿਹੜੇ ਗੁਰੂ ਬਾਣੇ ਦੇ ਲਿਬਾਸ ਦੇ ਅੰਦਰ ਐਦਾਂ ਦੇ ਲੋਕ ਜਿਹੜੇ ਪੰਜਾਬ ਦਾ ਮਾਹੌਲ ਕਰ ਰਹੇ ਆ, ਪੁਲਿਸ ਨੂੰ ਵੀ ਕੁਝ ਨਹੀਂ ਸਮਝ ਰਹੇ, ਕਾਨੂੰਨ ਨੂੰ ਵੀ ਨਹੀਂ ਸਮਝ ਰਹੇ, ਸਰਕਾਰ ਨੂੰ ਵੀ ਸਮਝ ਰਹੇ, ਸਿਰਫ ਉਹ ਕਹਿੰਦੇ ਆ ਮੇਰੀ ਇਹ ਸਲਤਨਤ ਆ ਪੰਜਾਬ। ਖੁੱਲੇ ਸ਼ਰੇਆਮ ਕਹਿ ਰਹੇ ਆ, ਨੌਜਵਾਨੀ ਨੂੰ ਉਕਸਾ ਰਹੇ ਆ ਵੀ ਤੁਸੀਂ ਜੋ ਮਰਜ਼ੀ ਕਰਕੇ ਆ ਜਾਓ, ਜੋ ਮਰਜ਼ੀ ਕਰੋ। ਇਹਦਾ ਮਤਲਬ ਆ ਵੀ ਇਹ ਪੰਜਾਬ ਦੇ ਲਈ ਚੰਗੇ ਸੰਕੇਤ ਨਹੀਂ। ਇਹਦੇ ਲਈ ਜਿਹੜੇ ਸੂਝਵਾਨ ਲੋਕ ਨੇ, ਸ਼ਾਂਤੀ ਪਸੰਦ ਲੋਕ ਨੇ, ਅਮਨ ਪਸੰਦ ਲੋਕ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਆ, ਮੈਂ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਆ ਵੀ ਇਹੋ ਜਿਹੇ ਲੋਕਾਂ ਦੇ ਖਿਲਾਫ ਕੋਈ ਢਿੱਲ ਨਾ ਵਰਤੀ ਜਾਵੇ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਜਿਹੜਾ ਪੰਜਾਬ ਦਾ ਮਾਹੌਲ ਆ ਅਮਨ ਸ਼ਾਂਤੀ ਵਾਲਾ ਬਣਿਆ ਰਹੇ।
ਠੀਕ ਹੈ ਜੀ।
ਧੰਨਵਾਦ।
ਪ੍ਰੈਸ ਨੋਟ ਕਰਾਂਗੇ।
ਵੀਰ ਜੀ, ਮੇਰੇ ਬੇਟੇ ਨੂੰ ਗਲਤ ਧਮਕੀਆਂ ਦਿੱਤੀਆਂ ਗਈਆਂ।